ਆ ਸ਼ੂਟਿੰਗ ਤੋਂ ਫ੍ਰੀ ਹੋਏ ਸੀਗੇ, ਅਸੀਂ ਪਾਰਕ ਦੇ ਵਿੱਚ ਸੀਗੇ ਤੇ ਕੁਝ ਡਿਸਕਸ ਕਰ ਰਹੇ ਸੀ।
ਹਾਂ
ਮੈਂ ਤੁਹਾਨੂੰ ਪਛਾਣਿਆ ਦੂਰੋਂ ਆਉਂਦੇ ਹੋਏ। ਸੋ ਮੇਰੀ ਫਰਸਟ ਇੰਟਰਵਿਊ ਤੁਹਾਡੇ ਨਾਲ ਹੋਈ ਸੀ।
ਹਾਂ, thank. ਅੱਛਾ,
ਸੋ ਸਾਡਾ ਡਾਕ ਚੈਨਲ ਹੈ ਤੇ ਜੇ ਤੁਹਾਡਾ ਤੁਹਾਡੇ ਕੋਲ ਵਕਤ ਹੈ ਤੇ ਆਪਾਂ ਗੱਲਬਾਤ ਕਰ ਸਕਦੇ ਹਾਂ।
ਓਕੇ। ਮੈਂ ਇੱਕ ਪਲੇ ਵੀ ਇਹੋ ਜਿਹਾ ਕੀਤਾ ਸੀ ਕਿ ਜਿਹਦੇ 'ਚ ਮੈਂ ਪੇਂਟਰ ਵੀ ਸਾਂ ਤੇ ਆਪ ਲਾਈਵ ਮੈਂ ਸਕੈਚ ਵੀ ਕੀਤਾ ਸੀ, ਤੇ ਹੁਣ ਉਹ ਮੇਰੀਆਂ ਯਾਦਾਂ ਚੋਂ ਮਿਟ ਗਿਆ ਵਾ।
ਹੂੰ
ਪਰ ਬਹੁਤ ਪਹਿਲਾਂ ਮੈਂ ਮੈਂ ਐਕਚੁਅਲੀ ਮੇਰੀ ਇੱਕ ਲਾਈਫ ਦੀ ਥਿਉਰੀ ਆ, ਦੋ ਤਿੰਨ ਥਿਉਰੀਆਂ, ਇੱਕ ਨਹੀਂ।
ਹੂੰ
ਪਹਿਲੀ ਤਾਂ ਥਿਉਰੀ ਹੈਗੀ ਆ ਕਿ ਮੈਂ ਜੈਕ ਆਫ ਆਲ ਟ੍ਰੇਡਸ ਬਣਨਾ ਚਾਹੁੰਦਾ, ਮਾਸਟਰ ਆਫ ਨਨ।
ਹੂੰ ਜੀ।
ਵੀ ਮਹਾਰਤ ਭਾਵੇਂ ਕਿਸੇ 'ਚ ਨਾ ਹੋਵੇ, ਪਰ ਮੈਂ ਹਰ ਕੰਮ ਕਰਨਾ ਚਾਹੁੰਦਾ।
ਇਹ ਫਿਲਮੀ ਸਫ਼ਰ ਦੀ ਗੱਲ ਕਰਦੇ ਆ। ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ ਬਹੁਤ-ਬਹੁਤ, ਕੈਟ ਦੇ ਵਿੱਚ ਬਹੁਤ ਸੋਹਣਾ ਰੋਲ ਤੁਹਾਡਾ ਸੀਗਾ।
ਹਾਂ ਹਾਂ, ਸ਼ੁਕਰੀਆ।
ਉਹ ਐਕਸਪੀਰੀਅੰਸ ਸ਼ੇਅਰ ਕਰੋ ਰਣਦੀਪ ਹੁੱਡਾ ਜੀ ਦੇ ਨਾਲ, ਉਹ ਪੂਰੀ ਫਿਲਮ ਦਾ ਐਕਸਪੀਰੀਅੰਸ ਕਿੱਦਾਂ ਰਿਹਾ?
ਕੈਟ ਐਕਚੁਅਲੀ ਬਲਵਿੰਦਰ ਬੱਲੀ ਜੰਜੂਆ ਜੀ ਉਹਦੇ ਡਾਇਰੈਕਟਰ ਨੇ, ਉਹਦੇ ਡਾਇਰੈਕਟਰ ਐਪੀਸੋਡਿਕ ਡਾਇਰੈਕਟਰਸ ਨੇ, ਚਾਰ ਬੰਦਿਆਂ ਦੀ ਟੀਮ ਹੈ, ਅਨਿਲ ਜੀ, ਜਿੰਮੀ ਜੀ, ਰੁਪਿੰਦਰ ਚਾਹਲ ਜੀ।
ਹੂੰ
ਰੁਪਿੰਦਰ ਮੇਰੇ ਬਹੁਤ ਪਿਆਰੇ ਦੋਸਤ ਵੀ ਨੇ। ਕੁਦਰਤੀ ਪਹਿਲਾਂ ਅਸੀਂ, ਮੈਂ ਤੇ ਬਲਵਿੰਦਰ ਬੱਲੀ ਜੰਜੂਆ ਜੀ ਨੇ ਅਬ ਤੁਮਾਰੇ ਹਵਾਲੇ ਵਤਨ ਸਾਥੀਓ, ਅਕਸ਼ੇ ਅਮਿਤਾਭ ਬੱਚਨ ਜੀ ਵਾਲੀ ਅਨਿਲ ਸ਼ਰਮਾ ਜੀ ਦੀ ਫਿਲਮ ਸੀ, ਉਹਦੇ ਵਿੱਚ ਮੈਂ ਅਸਿਸਟੈਂਟ ਆਫੀਸਰ ਸਾਂ ਅਕਸ਼ੇ ਜੀ ਦਾ, ਤੇ ਉਹਦੇ ਵਿੱਚ ਉਹ ਅਸਿਸਟ ਕਰ ਰਹੇ ਸਨ ਬੱਲੀ ਸਾਹਿਬ।
ਜੀ। ਹੂੰ
ਉਹਨਾਂ ਦੇ ਮਨ ਚੇਤਿਆਂ 'ਚ ਸੀ ਵੀ ਮਖਨਾ ਇੱਥੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਰਹਿੰਦਾ ਹੈ, ਤੇ ਉਹਨੂੰ ਉਸ ਆਰਟ ਗੈਲਰੀ 'ਚ ਮੇਰੇ ਉਸਤਾਦ ਸੀ ਅਮਰ ਚਿੱਤਰਕਾਰ ਜੀ। ਅਮਰ ਚਿੱਤਰਕਾਰ ਜੀ ਜਿਹੜੇ ਸ਼ਿਵ ਕੁਮਾਰ ਬਟਾਲਵੀ ਦੇ ਹਮ ਸ਼ਾਇਰ ਰਹੇ ਨੇ, ਤੇ ਉਹ ਚਿੱਤਰਕਾਰ ਬਹੁਤ ਸੋਹਣੇ ਸੀ, ਉਹਨਾਂ ਤੋਂ ਮੈਂ ਸਕੈਚਿੰਗ ਸਿੱਖਦਾ ਸਾਂ।
ਜੀ।
ਫਿਰ ਕੋਹਰਾ ਵੀ ਕਰ ਲਈ, ਤੇ ਕੋਹਰਾ ਤੋਂ ਬਾਅਦ ਵੀ ਪੰਜਾਬੀ ਇੰਡਸਟਰੀ ਲਈ ਅਸੀਂ actor ਨਹੀਂ ਆ।
ਅੱਛਾ।
ਹਾਂ, ਮੇਰੇ ਖਿਆਲ ਨਾਲ, ਪਤਾ ਨਹੀਂ, ਮੈਂ ਆਪਣੇ ਆਪ ਨਾਲ ਐਨਾਲਾਈਜ਼ ਕਰਦਾ ਹੁੰਨਾ, ਆਪਣੇ ਦੋਸਤਾਂ ਨਾਲ ਵੀ ਕਰਦਾ ਹੁੰਦਾ, ਕਿਉਂਕਿ ਵੇਖੋ ਕਿਤੇ ਨਾ ਕਿਤੇ ਇੰਨੇ ਸਾਲ ਦਿੱਤੇ, ਤੇਤੀ ਸਾਲ 'ਚ, ਅੱਜ ਮੈਂ ਤੇਤੀ ਸਾਲਾਂ ਦਾ ਹੋ ਗਿਆ ਵਾਂ ਫਿਲਮ ਲਾਈਨ 'ਚ, ਤੇ ਤੇਤੀ ਸਾਲਾਂ ਦਾ ਹੋ ਕੇ ਵੀ ਜਿਹੜੇ ਮਨ ਦੀ ਸ਼ਰਧਾ ਸੀ, ਬੈਠਾ ਮੈਂ ਇੱਕ ਪੁਆਇੰਟ ਤੇ ਹੀ ਆ ਵੀ ਇੱਕ ਕਲਿੱਕ ਚਾਹੀਦੀ ਆ।
ਹੂੰ ਹੂੰ ਜੀ। ਹੂੰ
ਕੰਮ ਵੀ ਕੀਤੇ, ਪਰ ਗਲਤੀ ਇਹ ਕਰ ਲਈ ਵੀ ਕੰਮ ਜਿਹੜੇ ਸੀ ਆਰਟਿਸਟਿਕ ਕਰ ਲਏ। ਮੇਰੇ ਲਈ ਚਿੱਠੀਆਂ ਬਹੁਤ ਇੰਪੋਰਟੈਂਸ ਰੱਖਦੀ।
ਜੀ।
ਚਿੱਠੀਆਂ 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 ਹਾਂ ਦਰਦ ਫਿਰਾਕ ਵਾਲੀਆਂ, ਅਸਾਂ ਕੁੱਟ ਕੁੱਟ ਸੀਨੇ ਨਾਲ ਲਾ ਲੀਆਂ। ਚਿੱਠੀਆਂ ਚਿੱਠੀਆਂ ਹੋ ਚਿੱਠੀਆਂ ਚਿੱਠੀਆਂ ਹਾਂ ਦਰਦ ਫਿਰਾਕ ਵਾਲੀਆਂ, ਅਸਾਂ ਕੁੱਟ ਕੁੱਟ ਸੀਨੇ ਨਾਲ ਲਾ ਲੀਆਂ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਖਾਸ ਪ੍ਰੋਗਰਾਮ ਬੇਰੰਗ ਚਿੱਠੀਆਂ ਦੇ ਵਿੱਚ। ਅੱਜ ਮੈਂ ਤੁਹਾਡੀ ਮੁਲਾਕਾਤ ਉਹਨਾਂ ਦੇ ਨਾਲ ਕਰਾਉਣ ਜਾ ਰਹੀ ਹਾਂ ਜੋ ਸਿਰਫ ਤੇ ਸਿਰਫ ਆਪਣੀ ਮਿਹਨਤ ਤੇ ਲਗਨ ਸਦਕਾ ਇਸ ਮੁਕਾਮ ਤੱਕ ਪਹੁੰਚੇ ਨੇ। ਮੇਰੇ ਨਾਲ ਮੌਜੂਦ ਨੇ ਗੁਰਿੰਦਰ ਮਖਨਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਚੈਨਲ ਕਿਹੜਾ?
ਡਾਕ ਚੈਨਲ ਹੈ ਸਰ।
ਅੱਛਾ, ਸੌਰੀ, ਡਾਕ ਚੈਨਲ ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਗੁਰਿੰਦਰ ਮਖਨਾ ਵੱਲੋਂ ਸਤਿ ਸ੍ਰੀ ਅਕਾਲ ਜੀ।
ਅੱਛਾ, ਜਿਵੇਂ ਮੈਂ ਜ਼ਿਕਰ ਕੀਤਾ, ਸਾਡੇ ਪ੍ਰੋਗਰਾਮ ਬੇਰੰਗ ਚਿੱਠੀਆਂ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਇਸ 'ਚੋਂ ਉਹਨਾਂ ਗੱਲਾਂ ਦੀ ਗੱਲ ਕਰੀਏ ਜੋ ਗੱਲਾਂ ਤੁਹਾਡੇ ਜ਼ਿਹਨ ਦਿਲ ਦੇ ਵਿੱਚ ਤਾਂ ਹੈਗੀਆਂ ਪਰ ਕਦੇ ਫਰੋਲੀਆਂ ਨਹੀਂ, ਕਦੇ ਕੈਮਰੇ ਅੱਗੇ ਨਹੀਂ ਆਈਆਂ।
ਅੱਛਾ,
ਸੋ ਕੋਈ ਇਹੋ ਜਿਹੀ ਗੱਲ ਤੁਹਾਡੇ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਫਿਲਹਾਲ ਆ ਰਹੀ ਹੋਵੇ?
ਪਹਿਲਾਂ ਤਾਂ ਗੱਲ ਹੈ ਚਿੱਠੀਆਂ, ਤੇ ਚਿੱਠੀਆਂ ਤੋਂ ਮੈਂ ਗੱਲ ਸ਼ੁਰੂ ਕਰਦਾ।
ਹੂੰ
ਤੁਸੀਂ ਚਿੱਠੀਆਂ ਲਫ਼ਜ਼ ਬੜਾ ਬਹੁਤ ਸੋਹਣਾ, ਸਵਾਦਲਾ, ਅੰਦਰ ਤੱਕ ਧੂ ਪਾਉਣ ਵਾਲਾ। ਮੇਰੇ ਲਈ ਚਿੱਠੀਆਂ ਬਹੁਤ ਇੰਪੋਰਟੈਂਸ ਰੱਖਦੀਆਂ, ਔਰ ਇਹ ਤਾਂ ਵੀ ਰੱਖਦੀਆਂ ਕਿ ਮੇਰੇ ਪਿਤਾ ਜੀ ਖੁਦ ਪੋਸਟਮੈਨ ਡਾਕੀਏ ਸਨ, ਤੇ ਉਹਨਾਂ ਦਿਨਾਂ 'ਚ ਇੱਕ ਰਾਜੇਸ਼ ਖੰਨਾ ਜੀ ਦਾ ਇੱਕ ਗਾਣਾ ਵੀ, ਡਾਕੀਆ ਡਾਕ ਲਾਇਆ, ਡਾਕੀਆ ਡਾਕ ਲਾਇਆ, ਕਿਉਂਕਿ ਉਦੋਂ ਕਰੈਕਟਰ ਫਿਲਮਸ ਬਣਦੀਆਂ, ਹੁਣ ਤੇ ਹੀਰੋ ਫਿਲਮਸ ਬਣਦੀਆਂ ਨੇ।
ਜੀ। ਹੂੰ
ਤੇ ਉਹ ਚਿੱਠੀਆਂ ਦਾ ਵੈਸੇ ਵੀ ਬੜਾ ਮਹੱਤਵ ਹੈ। ਮੇਰੇ ਘਰ ਜਦੋਂ ਸ਼ਨੀ ਐਤਵਾਰ ਡਾਕ, ਪਾਪਾ ਜੀ ਨੂੰ ਛੁੱਟੀ ਹੁੰਦੀ ਸੀ, ਸਰਦਾਰ ਬੰਤਾ ਸਿੰਘ ਉਹਨਾਂ ਦਾ ਨਾਂ ਸੀ, ਤੇ ਉਹ ਛੁੱਟੀ ਹੁੰਦੀ ਸੀ ਤੇ ਉਹਨਾਂ ਦੀ ਟੋਕਰੀ 'ਚ ਜਿਹੜੀ ਡਾਕ ਪਈ ਹੁੰਦੀ ਸੀ, ਤੇ ਉਹ ਵੇਖ ਕੇ ਮੇਰੇ ਮਨ ਨੂੰ ਪਤਾ ਨਹੀਂ ਇੱਕ ਅਜੀਬ ਜਿਹਾ ਚਾਅ, ਜਿਹਨੇ ਮੈਨੂੰ ਸਾਹਿਤ ਨਾਲ ਜੋੜਨਾ ਸੀ, ਜਿਹਨੇ ਮੈਨੂੰ ਪੜ੍ਹਨ ਨਾਲ ਜੋੜਨਾ ਸੀ, ਤੇ ਉਹ ਚਾਅ ਬੜਾ ਚੜ੍ਹ ਜਾਂਦਾ ਸੀ।
ਹੂੰ
ਤੇ ਚਿੱਠੀਆਂ ਨਾਲ ਮੇਰੀ ਮਤਲਬ ਪਲੱਸ ਟੂ ਤੋਂ ਮੇਰੀ ਬੜੀ ਸਾਂਝ ਹੋਰ ਡੂੰਘੀ ਹੋ ਗਈ, ਜਦੋਂ ਮੈਂ ਪੈਨ ਫਰੈਂਡਸ ਬਣਾਉਣੀਆਂ ਸ਼ੁਰੂ ਕਰਤੀਆਂ। ਤੇ ਮੈਂ ਮੇਰੇ ਅਮਰੀਕਾ, ਜਰਮਨ, ਡੈਨਮਾਰਕ, ਹਾਲੈਂਡ ਤੇ ਇਹ ਸਵਿਟਜ਼ਰਲੈਂਡ, ਇੱਥੋਂ ਦੀਆਂ ਉਹਨਾਂ ਦਿਨਾਂ 'ਚ ਮੇਰੀਆਂ ਮਤਲਬ ਪੈਨ ਫਰੈਂਡਸ ਹੁੰਦੀਆਂ ਸੀ ਦੋਸਤਾਨਾ, ਕਿਉਂਕਿ ਮੈਂ ਟਰੈਵਲਰ ਹਾਂ, ਟਰੈਵਲਿੰਗ ਦਾ ਸ਼ੌਂਕ ਹੈ, ਘੁੰਮੱਕੜ ਹਾਂ, ਤੇ ਅੱਜ ਵੀ ਤੁਹਾਨੂੰ ਘੁੰਮਦੇ ਮਿਲਿਆ।
ਹੂੰ ਹੂੰ <laughs>
ਤੇ ਉਹ ਜਿਹੜਾ ਨਾ ਸ਼ੌਂਕ ਉਹਨਾਂ ਨਾਲ, ਉਹ ਚਿੱਠੀਆਂ ਨਾਲ ਮੇਰਾ ਬੜਾ ਡੂੰਘਾ ਰਸਤਾ ਰਿਹਾ। ਤੇ ਦੂਜੀ ਗੱਲ ਇਹ ਹੈ ਕਿ ਚਿੱਠੀਆਂ ਤੇ ਹਾਕਮ ਸੂਫੀ ਸਾਹਿਬ ਨੇ ਬਹੁਤ ਸੋਹਣਾ ਗਾਇਆ। ਜੇ ਕਹੋਗੇ ਤਾਂ ਮੈਂ ਇੱਕ ਲਾਈਨ ਸੁਣਾਉਣੀ ਵੀ ਚਾਹੁੰਦਾ, ਕਿਉਂਕਿ ਲੋਕੀ ਹੁਣ ਇਹ ਲਫ਼ਜ਼ ਭੁੱਲ ਚੁੱਕੇ।
ਬਿਲਕੁਲ ਸਰ।
ਚਿੱਠੀਆਂ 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 ਹਾਂ ਦਰਦ ਫਿਰਾਕ ਵਾਲੀਆਂ, ਅਸਾਂ ਕੁੱਟ ਕੁੱਟ ਸੀਨੇ ਨਾਲ ਲਾ ਲੀਆਂ। ਚਿੱਠੀਆਂ ਚਿੱਠੀਆਂ ਹੋ ਚਿੱਠੀਆਂ ਚਿੱਠੀਆਂ ਹਾਂ ਦਰਦ ਫਿਰਾਕ ਵਾਲੀਆਂ, ਅਸਾਂ ਕੁੱਟ ਕੁੱਟ ਸੀਨੇ ਨਾਲ ਲਾ ਲੀਆਂ। ਇੰਨਾ ਕੁ ਯਾਦ ਆ, ਪੁਰਾਣਾ ਹੀ ਗਾਣਾ।
<laughs> ਬਹੁਤ ਖੂਬ ਸਰ।
ਖੈਰ
ਇੱਕ ਹੋਰ ਚੀਜ਼ ਹੈ ਸਰ ਜਿਹਦਾ ਜ਼ਿਕਰ ਅਕਸਰ ਤੁਸੀਂ ਇੰਟਰਵਿਊਜ਼ ਦੇ ਵਿੱਚ ਕਰਦੇ ਹੋ, ਜੋ ਦਿਖਤਾ ਹੈ ਵਹੀ ਵਿਕਤਾ ਹੈ। ਆਹ ਚੀਜ਼ ਐਕਸਪੀਰੀਅੰਸ ਤੋਂ ਆਉਂਦੀ ਹੈ?
ਜੀ, ਬਿਲਕੁਲ ਜੀ। ਇਹ ਬੰਦਾ ਨਾ ਸਮਾਜਿਕ ਜੇ ਕੋਈ ਸਿੱਖਣ ਵਾਲਾ ਹੋਵੇ, ਪਹਿਲੀ ਗੱਲ ਹੈ, ਸ਼ਰਤ ਹੈ, ਸਿੱਖਣ ਵਾਲਾ ਹੋਵੇ ਤੇ ਉਹ ਸਮਾਜਿਕ ਤਾਣੇ ਬਾਣੇ ਤੋਂ, ਸਮਾਜਿਕ ਠੋਕਰਾਂ ਤੋਂ ਸਿੱਖਦਾ ਸਿੱਖਦਾ ਨਿਖਰਦਾ ਹੈ।
ਹੂੰ
ਜਿਹੜਾ ਇੱਕ ਪੱਥਰ ਹੈ ਉਹ ਤਰਾਸ਼ਦੇ ਤਰਾਸ਼ਦੇ ਤਰਸਦਾ ਤਰਸ਼ਦਾ ਹੈ ਤੇ ਫਿਰ ਉਹ ਚਮਕਦਾ ਹੈ, ਲੋਕਾਂ ਤੱਕ ਪਹੁੰਚਦਾ ਹੈ।
ਹੂੰ
ਤੇ ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਉਹ ਫਿਰ ਜਦੋਂ ਚਮਕਦਾ ਹੈ ਤੇ ਫਿਰ ਲੋਕਾਂ ਨੂੰ ਦਿਖਦਾ ਹੈ, ਤੇ ਫਿਰ ਦਿਖਦਾ ਹੈ ਤੇ ਫਿਰ ਉਹ ਵਿਕਦਾ ਹੈ।
ਹੂੰ
ਤੇ ਉਸ ਤਰ੍ਹਾਂ ਕਲਾਕਾਰ ਹੁਣ ਹੋਰ ਵੀ ਬਹੁਤ ਸਾਰੇ ਲੋਕ ਹੈ ਜਿੱਥੋਂ ਇੱਥੇ ਸੈਰ ਕਰ ਰਹੇ ਹੋਣਗੇ, ਪਰ ਤੁਹਾਨੂੰ ਮੈਂ ਦਿਖ ਪਿਆ, ਤੁਹਾਨੂੰ ਇੱਕ ਬੰਦਾ ਵੱਖਰਾ ਦਿਖ ਪਿਆ, ਫਿਰ ਤੁਹਾਨੂੰ ਵੱਖਰੇ ਦੀ ਪਹਿਚਾਣ ਆਈ, ਇਹ ਤੇ actor ਹੋਣਾ।
ਹੂੰ ਹੂੰ
ਤੇ actor ਤੋਂ ਫਿਰ ਬਾਅਦ ਚ ਤੁਹਾਨੂੰ ਪਤਾ ਉਹ ਇਹ ਤਾਂ ਗੁਰਿੰਦਰ ਮਖਨਾ, ਉਹ ਫਿਰ ਦਿਖਦਾ ਤੇ ਤਾਂ ਹੀ ਤੁਸੀਂ ਮੈਨੂੰ ਲਿਆ, ਤੁਸੀਂ ਦੂਜਿਆਂ ਦੀ ਕਿਉਂ ਨਹੀਂ ਇੰਟਰਵਿਊ ਲੈ ਲਈ?
ਹਾਂਜੀ।
ਤੇ ਉਹ ਦਿਖਦਾ ਤੇ ਫਿਰ ਵਿਕਦਾ ਹੈ।
actor ਦੇ ਨਾਲ ਨਾਲ ਤੁਸੀਂ ਬਹੁਤ ਸੋਹਣੇ ਆਰਟਿਸਟ ਵੀ ਹੋ। ਉਹ ਚੀਜ਼ ਤੁਹਾਨੂੰ ਹੈਲਪ ਕਰਦੀ ਹੈ ਤੁਹਾਡੀ ਐਕਟਿੰਗ ਆਰਟ ਲਿਸ਼ਕਾਉਣ ਚ, ਚਮਕਾਉਣ ਚ?
ਨਹੀਂ, ਐਜ਼ ਸੱਚ ਨਹੀਂ। ਹਾਂ, ਮੈਂ ਥੀਏਟਰ 'ਚ ਉਹਦਾ ਜ਼ਰੂਰ ਫਾਇਦਾ ਉਠਾਇਆ ਸੀ। ਮੈਂ ਇੱਕ ਪਲੇ ਵੀ ਇਹੋ ਜਿਹਾ ਕੀਤਾ ਸੀ ਕਿ ਜਿਹਦੇ 'ਚ ਮੈਂ ਪੇਂਟਰ ਵੀ ਸਾਂ ਤੇ ਆਪ ਲਾਈਵ ਮੈਂ ਸਕੈਚ ਵੀ ਕੀਤਾ ਸੀ, ਤੇ ਹੁਣ ਉਹ ਮੇਰੀਆਂ ਯਾਦਾਂ 'ਚੋਂ ਮਿਟ ਗਿਆ ਵਾ।
ਹੂੰ
ਪਰ ਬਹੁਤ ਪਹਿਲਾਂ ਮੈਂ ਮੈਂ ਐਕਚੁਅਲੀ ਮੇਰੀ ਇੱਕ ਲਾਈਫ ਦੀ ਥਿਉਰੀ ਆ, ਦੋ ਤਿੰਨ ਥਿਉਰੀਆਂ, ਇੱਕ ਨਹੀਂ।
ਹੂੰ
ਪਹਿਲੀ ਤਾਂ ਥਿਉਰੀ ਹੈਗੀ ਆ ਕਿ ਮੈਂ ਜੈਕ ਆਫ ਆਲ ਟ੍ਰੇਡਸ ਬਣਨਾ ਚਾਹੁੰਦਾ, ਮਾਸਟਰ ਆਫ ਨਨ।
ਹੂੰ ਜੀ।
ਵੀ ਮਹਾਰਤ ਭਾਵੇਂ ਕਿਸੇ 'ਚ ਨਾ ਹੋਵੇ, ਪਰ ਮੈਂ ਹਰ ਕੰਮ ਕਰਨਾ ਚਾਹੁੰਦਾ, ਤੇ ਜ਼ਿੰਦਗੀ 'ਚ ਕੋਈ ਖਾਹਿਸ਼ ਇਹੋ ਜਿਹੀ ਨਾ ਰਹਿ ਜਾਏ ਵੀ ਆਹ ਕੰਮ ਮੈਂ ਨਹੀਂ ਕਰ ਸਕਿਆ।
ਹੂੰ
ਤੇ ਦੂਜੀ ਮੇਰੀ ਥਿਉਰੀ ਇਹ ਹੈਗੀ ਆ ਕਿ ਮੈਂ ਕਿਉਂ ਨਹੀਂ ਕਰ ਸਕਦਾ। ਜੇ ਕਹੋ ਬੱਚਾ ਕੋਈ ਜੰਪ ਮਾਰ ਰਿਹਾ ਤੇ ਮੈਂ ਯਾਰ ਸੋਚੂੰਗਾ ਵੀ ਮੈਂ ਇਹ ਕਿਉਂ ਨਹੀਂ ਕਰ ਸਕਦਾ, ਫਿਰ ਮੈਂ ਉਹਦੀ ਪ੍ਰੈਕਟਿਸ ਕਰੂੰਗਾ, ਪ੍ਰੈਕਟਿਸ ਕਰੂੰਗਾ, ਇੱਕ ਨਾ ਇੱਕ ਦਿਨ ਮੈਂ ਉਹ ਕਰੂੰਗਾ।
ਜੀ।
ਤੇ ਉਹ ਚੀਜ਼ਾਂ ਇਹ ਦੋਨੇ ਮੇਰੀ ਥਿਉਰੀ 'ਚ ਆਉਂਦੀਆਂ ਨੇ। ਸੋ ਮੈਨੂੰ ਪਹਿਲਾ ਸ਼ੌਂਕ ਸੀ ਸਿੰਗਿੰਗ ਦਾ ਐਕਚੁਅਲੀ ਲਾਈਫ 'ਚ।
ਜੀ।
ਬਹੁਤ ਸਕੂਲ ਟਾਈਮ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਪੜ੍ਹਿਆ, ਤੇ ਉੱਥੇ ਮੈਨੂੰ ਮੇਰੇ ਦੋਸਤ ਹੀ ਦੱਸਦਾ, ਉੱਥੇ ਮੈਂ ਗਾਣਾ ਗਾਉਂਦਾ ਹੁੰਦਾ ਸਾਂ, ਇੱਕ ਕੁਲਦੀਪ ਮਾਣਕ ਸਾਹਿਬ ਦਾ ਮਾਂ, ਇੱਕ ਗੁਰਦਾਸ ਮਾਨ ਸਾਹਿਬ ਦਾ ਛੱਲਾ, ਤੇ ਅਚੇਤ ਮੁਣੇ 'ਚ ਕਰਦਾ।
ਹੂੰ
ਫਿਰ ਉਦੋਂ ਮੇਰਾ ਸ਼ੌਂਕ ਸੀ, ਖੁੱਲ੍ਹੇ ਗਾਉਂਦੇ ਸਾਂ। ਤੇ ਉਹ ਸ਼ੌਂਕ ਤੋਂ ਬਾਅਦ 'ਚ ਮੈਂ ਜਦੋਂ ਅੰਮ੍ਰਿਤਸਰ ਆ ਗਿਆ, ਅੰਮ੍ਰਿਤਸਰ ਮੇਰੇ ਨਾਲ ਚਿੱਤਰਕਾਰੀ ਦਾ ਸ਼ੌਂਕ ਉਪਜਿਆ।
ਹੂੰ
ਮੇਰੇ ਉਸਤਾਦ ਜੀ, ਅੰਮ੍ਰਿਤਸਰ ਇੱਕ ਆਰਟ ਗੈਲਰੀ ਹੈ ਮਦਨ ਮੋਹਨ ਮਾਲਵੀਆ ਰੋਡ ਤੇ, ਸਰਦਾਰ ਠਾਕੁਰ ਸਿੰਘ ਜੀ, ਐਸ ਜੀ ਠਾਕੁਰ ਸਿੰਘ ਜੀ ਆਰਟ ਗੈਲਰੀ ਹੈ। ਉਸ ਆਰਟ ਗੈਲਰੀ 'ਚ ਮੇਰੇ ਉਸਤਾਦ ਸੀ ਅਮਰ ਚਿੱਤਰਕਾਰ ਜੀ। ਅਮਰ ਚਿੱਤਰਕਾਰ ਜੀ ਜਿਹੜੇ ਸ਼ਿਵ ਕੁਮਾਰ ਬਟਾਲਵੀ ਦੇ ਹਮ ਸ਼ਾਇਰ ਰਹੇ ਨੇ, ਤੇ ਉਹ ਚਿੱਤਰਕਾਰ ਬਹੁਤ ਸੋਹਣੇ ਸੀ।
ਜੀ।
ਉਹਨਾਂ ਤੋਂ ਮੈਂ ਸਕੈਚਿੰਗ ਸਿੱਖਦਾ ਸਾਂ। ਫਿਰ ਉਹ ਇੱਕ ਸਮਾਂ ਆਇਆ ਕਿ ਮੈਂ ਚੁਰਾਸੀ ਦੇ ਲਾਗੇ ਉੱਥੇ ਸਕੈਚਿੰਗ ਕਰਦਾ ਸਾਂ, ਤੇ ਚੁਰਾਨਵੇਂ 'ਚ ਮੈਂ ਉੱਥੇ ਹੀ ਉਹਨਾਂ ਦੀ ਜਗ੍ਹਾ ਤੇ ਹੀ ਉਹ ਉਸ ਹੌਬੀ ਕਲਾਸ ਦਾ ਜਿਹੜਾ ਹੈ ਕਾਈਂਡ ਆਫ ਪ੍ਰਿੰਸੀਪਲ ਜਾਂ ਹੈਡਮਾਸਟਰ ਲੱਗ ਗਿਆ।
ਹੂੰ
ਤੇ ਉਹ ਦੂਜਾ ਸ਼ੌਂਕ ਪੇਂਟਿੰਗ ਸੀ। ਪੇਂਟਿੰਗ ਦਾ ਸ਼ੌਂਕ ਫਿਰ ਮੇਰਾ ਅਠਾਨਵੇਂ 'ਚ ਮੇਰੇ ਮਨ ਨੇ ਕਰਵਟ ਲਈ ਵੀ ਨਹੀਂ ਯਾਰ, ਉਦੋਂ ਮੈਂ ਨੜਿੰਨਵੇਂ 'ਚ ਨਾਲ ਨਾਲ ਥੀਏਟਰ ਵੀ ਸ਼ੁਰੂ ਕਰਤਾ।
ਹੂੰ
ਥੀਏਟਰ ਸ਼ੁਰੂ ਕੀਤਾ ਤੇ ਥੀਏਟਰ ਨੇ ਕਿਹਾ ਵੀ ਨਹੀਂ, ਇਹ ਚੀਜ਼ 'ਚ ਉਹ ਜਿਹੜੀ ਗੱਲ ਤੁਹਾਡੀ ਜੋ ਦਿਖਤਾ ਹੈ ਵਿਕਤਾ, ਇਹ ਬੰਦਾ ਦਿਖਦਾ ਇਹਦੇ 'ਚ।
ਹੂੰ
ਧਰਮਿੰਦਰ ਹੋਰਾਂ ਨੂੰ ਵੇਖ ਲਿਆ, ਵੱਡੇ ਵੱਡੇ ਐਕਟਰਾਂ ਨੂੰ ਵੇਖਿਆ, ਤੇ ਇਹ ਯਾਰ ਬੜੇ ਹੀਰੋਜ਼ ਨੇ, ਉਹ ਨੇ, actor ਨੂੰ ਬੜੇ ਲੋਕੀ ਪਸੰਦ ਕਰਦੇ ਨੇ। ਮੈਂ ਖੁਦ ਵੀ ਪ੍ਰਸ਼ੰਸਕ ਸਾਂ। ਫਿਰ ਮੂੰਹ ਚੁੱਕਿਆ ਤੇ bollywood ਪਹੁੰਚ ਗਏ। bollywood ਪਹੁੰਚ ਗਏ ਤੇ ਉੱਥੇ ਜਾ ਕੇ ਫਿਰ ਸਟਰਗਲ ਫਿਰ ਉੱਥੇ ਸ਼ੁਰੂ ਹੋ ਗਈ ਜ਼ੀਰੋ ਤੋਂ, ਕਿਉਂਕਿ ਜੋ ਪੰਜਾਬ ਦੀ ਸਟਰਗਲ ਹੈ, ਜਿਸ ਤਰ੍ਹਾਂ ਇੱਥੋਂ ਕੋਈ ਪ੍ਰਵਾਸ ਕਰਦੇ ਆ, ਇੱਥੇ ਮੈਂ ਜੋ ਭਾਵੇਂ ਇੰਜੀਨੀਅਰਿੰਗ ਡਾਕਟਰ ਹੋਵਾਂ, ਮੈਂ ਅੱਜ ਕੈਨੇਡਾ ਚੱਲ ਜਾ, ਮੈਨੂੰ ਉੱਥੋਂ ਜ਼ੀਰੋ ਤੋਂ ਸ਼ੁਰੂ ਕਰਨਾ ਪੈਣਾ।
ਜੀ। ਜੀ।
ਤੇ ਉਸੇ ਬੰਬੇ ਵੀ ਫਿਰ ਮੈਨੂੰ ਸਾਰਾ ਆਰਟਿਸਟ ਜਿਹੜਾ ਥੀਏਟਰ ਜਾਂ ਫਿਲਮਸ ਜਿਹੜੀਆਂ ਜ਼ੀਰੋ ਤੋਂ ਸ਼ੁਰੂ ਕਰਨੀਆਂ ਪਈਆਂ। ਤੇ ਪਰ ਫਿਰ ਵੀ ਆਪਣਾ ਮਕਾਮ, ਕਿਉਂਕਿ ਫਿਰ ਗੱਲ ਜਿੱਥੇ ਆਉਂਦੀ ਜੋ ਦਿਖਤਾ ਉਹ ਵਿਕਤਾ ਹੈ। ਉਹ ਮੇਰੀ ਚਿਹਰਾ ਡੀਲ ਡੋਲ ਇਹੋ ਜਿਹਾ ਸੀ ਕਿ ਮੈਂ ਦੂਰੋਂ ਪਛਾਣਿਆ ਜਾਂਦਾ ਸਾਂ। ਉਹ ਕੁਦਰਤੀ ਮੈਨੂੰ ਪਹਿਲੇ ਦਿਨ ਹੀ ਮੈਂ ਜੈ ਹਨੂਮਾਨ ਵਾਲਿਆਂ ਦੇ ਦਫ਼ਤਰ, ਸੰਜੇ ਖਾਨ ਜੀ ਬਣਾਉਂਦੇ ਸੀ, ਉਹਨਾਂ ਦੇ ਦਫ਼ਤਰ ਪਹੁੰਚ ਗਿਆ।
ਹੂੰ ਜੀ।
ਉੱਥੇ ਰਵੀ ਦੱਤਾ ਜੀ ਸਨ ਜਿਹੜੇ ਕਾਸਟਿੰਗ ਕਰ ਰਹੇ ਸੀ। ਜਦੋਂ ਮੈਂ ਐਂਟਰ ਕੀਤਾ, ਫੋਨ ਤੇ ਕਿਸੇ ਨਾਲ ਗੱਲ ਕਰ ਰਹੇ ਸੀ। ਉਹ ਐਕਚੁਅਲੀ ਇਹ ਕਿਸੇ ਉਹਨਾਂ ਨੂੰ ਫੋਨ ਆ ਰਿਹਾ ਸੀ ਵੀ ਯਾਰ ਇੱਕ ਨਾ ਬੰਦਾ ਘੋੜੇ ਤੋਂ ਡਿੱਗ ਪਿਆ ਵਾ, ਉਹਦੀ ਲੱਤ ਟੁੱਟ ਗਈ, ਜਿਹੜਾ actor ਕਰ ਰਿਹਾ, ਤੇ ਇੱਥੋਂ ਬੰਦਾ ਭੇਜ actor. ਉਹ ਰਾਖਸ਼ ਦਾ ਰੋਲ ਸੀ ਤੇ ਮੈਂ ਰਾਖਸ਼ ਬੂਹਾ ਖੋਲ੍ਹਿਆ ਤੇ ਪ੍ਰਗਟ ਹੋ ਗਿਆ। ਤੇ ਉਹਨਾਂ ਨੇ ਉਸੇ ਵੇਲੇ ਕਿਹਾ ਵੀ ਡਾਇਲੋਗ ਬੋਲੇਗਾ?
ਹੂੰ
ਮੈਂ ਦਿੱਤੇ ਮੈਨੂੰ ਡਾਇਲੋਗ, ਮੈਂ ਬੋਲ ਕੇ ਦਿਖਾਤੇ। ਕਹਿੰਦਾ ਸ਼ਾਮ ਨੂੰ ਤੇਰੀ ਬੋਰੀਵਲੀ ਤੋਂ ਫਲਾਈਟ ਹੈ, ਉਹ ਟ੍ਰੇਨ ਹੈ, ਤੇ ਉਮਰਗਾਂਵ ਗੁਜਰਾਤ ਦੇ ਵਿੱਚ ਸ਼ੂਟ ਹੁੰਦਾ ਸੀ।
ਹੂੰ
ਤੇ ਮੈਂ ਮਤਲਬ ਵਾਹਿਦ ਲੱਕੀ ਬੰਦਾ ਹੋਊਂਗਾ ਕਿ ਜਿਹਨੂੰ ਪਹਿਲੇ ਦਿਨ ਹੀ ਬੰਬੇ ਉਤਰਦਿਆਂ ਹੀ, ਪਹਿਲੇ ਦਿਨ ਹੀ ਸਟਰਗਲ ਤੇ ਜਾਂਦਿਆਂ ਹੀ ਸ਼ਾਮ ਨੂੰ ਕੰਮ ਦੀ ਆਫਰ ਆ ਗਈ ਸੀ।
ਜੀ ਜੀ।
ਅਗਲੇ ਦਿਨ ਮੈਂ ਫਿਰ ਉੱਥੇ ਕੰਮ ਤੇ ਚਲਾ ਗਿਆ ਸਾਂ।
ਇਹੀ ਫਿਲਮੀ ਸਫ਼ਰ ਦੀ ਗੱਲ ਕਰਦੇ ਆ। ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ ਬਹੁਤ-ਬਹੁਤ, ਕੈਟ ਦੇ ਵਿੱਚ ਬਹੁਤ ਸੋਹਣਾ ਰੋਲ ਤੁਹਾਡਾ ਸੀਗਾ।
ਹਾਂ ਹਾਂ, ਸ਼ੁਕਰੀਆ।
ਉਹ ਐਕਸਪੀਰੀਅੰਸ ਸ਼ੇਅਰ ਕਰੋ ਰਣਦੀਪ ਹੁੱਡਾ ਜੀ ਦੇ ਨਾਲ, ਉਹ ਪੂਰੀ ਫਿਲਮ ਦਾ ਐਕਸਪੀਰੀਅੰਸ ਕਿੱਦਾਂ ਰਿਹਾ?
ਕੈਟ ਐਕਚੁਅਲੀ ਬਲਵਿੰਦਰ ਬੱਲੀ ਜੰਜੂਆ ਜੀ ਉਹਦੇ ਡਾਇਰੈਕਟਰ ਨੇ।
ਹੂੰ
ਉਹਦੇ ਡਾਇਰੈਕਟਰ ਐਪੀਸੋਡਿਕ ਡਾਇਰੈਕਟਰਸ ਨੇ, ਚਾਰ ਬੰਦਿਆਂ ਦੀ ਟੀਮ ਹੈ, ਅਨਿਲ ਜੀ, ਜਿੰਮੀ ਜੀ, ਰੁਪਿੰਦਰ ਚਾਹਲ ਜੀ, ਰੁਪਿੰਦਰ ਮੇਰੇ ਬਹੁਤ ਪਿਆਰੇ ਦੋਸਤ ਵੀ ਨੇ। ਕੁਦਰਤੀ ਪਹਿਲਾਂ ਅਸੀਂ, ਮੈਂ ਤੇ ਬਲਵਿੰਦਰ ਬੱਲੀ ਜੰਜੂਆ ਜੀ ਨੇ ਅਬ ਤੁਮਾਰੇ ਹਵਾਲੇ ਵਤਨ ਸਾਥੀਓ, ਅਕਸ਼ੇ ਅਮਿਤਾਭ ਬੱਚਨ ਜੀ ਵਾਲੀ ਅਨਿਲ ਸ਼ਰਮਾ ਜੀ ਦੀ ਫਿਲਮ ਸੀ, ਉਹਦੇ ਵਿੱਚ ਮੈਂ ਅਸਿਸਟੈਂਟ ਆਫੀਸਰ ਸਾਂ ਅਕਸ਼ੇ ਜੀ ਦਾ, ਤੇ ਉਹਦੇ ਵਿੱਚ ਉਹ ਅਸਿਸਟ ਕਰ ਰਹੇ ਸਨ ਬੱਲੀ ਸਾਹਿਬ।
ਜੀ ਹੂੰ
ਉਹਨਾਂ ਦੇ ਮਨ ਚੇਤਿਆਂ 'ਚ ਸੀ ਵੀ ਮਖਨਾ ਇੱਥੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਰਹਿੰਦਾ ਹੈ, ਤੇ ਉਹਨੂੰ ਉਹ ਕੈਟ ਲਈ ਉਹ ਵਿਲਨ ਲੱਭ ਰਹੇ ਸੀ। ਉਹਨਾਂ ਨੇ ਪਹਿਲਾਂ ਇੱਕ ਬੰਬੇ ਤੋਂ ਵੱਡੇ ਨਾਵੇਦ ਜਾਫਰੀ ਸਾਹਿਬ ਸੀ ਸ਼ਾਇਦ, ਮੈਂ ਸੁਣਿਆ ਜਾਵੇਦ ਜਾਫਰੀ ਦਾ ਬ੍ਰਦਰ, ਜਿਹੜਾ ਮੇਰਾ ਰੋਲ ਸੀ ਉਹ ਕਰਨਾ ਕਰ ਰਹੇ ਸੀ।
ਹੂੰ ਜੀ।
ਪਰ ਬੱਲੀ ਭਾਜੀ ਦੇ ਸ਼ਾਇਦ ਮਨ 'ਚ ਇਹ ਸੀ ਵੀ ਉਹਦਾ ਐਕਸ਼ਨ ਵੀ ਆ, ਉਹ ਬੰਦੇ ਨੇ ਪਹਿਲਾਂ ਉੱਨੀ ਸੌ ਚੁਰਾਸੀ ਵਾਲੇ ਪੰਜਾਬ 'ਚ ਵੀ ਖੇਡਣਾ, ਫਿਰ ਉੱਨੀ ਸੌ ਪਚਾਨਵੇਂ ਦੇ ਦੌਰ ਵਾਲੇ 'ਚ, ਤੇ ਫਿਰ ਹੁਣ ਦੋ ਹਜ਼ਾਰ ਜਿਹੜਾ ਵੀਹ ਇੱਕੀ ਵਾਲਾ ਦੌਰ ਰਿਹਾ ਉਹਦੇ 'ਚ ਵੀ ਖੇਡਣਾ।
ਹੂੰ ਹੂੰ
ਤੇ ਉਹ ਤਿੰਨ ਵੇਰੀਏਸ਼ਨਸ ਪਲੱਸ ਐਕਸ਼ਨ ਇਹ ਕਰਨਾ ਮਤਲਬ ਉਹਨਾਂ ਲਈ ਸ਼ਾਇਦ ਉਹਨਾਂ ਨੂੰ ਉਹਦਾ ਡੀਲ ਡੋਲ ਤੇ ਢਾਲ ਜਿਹੜੀ ਪੰਜਾਬੀਅਤ ਦੇਣੀ ਸੀ ਜਾਫਰੀ ਸਾਹਿਬ ਨੂੰ, ਨਵੇਦ ਜੀ ਨੂੰ, ਵੈਸੇ ਪੂਰੇ ਟਕਲੇ ਨੇ ਤੇ ਉਹਨਾਂ ਦੇ ਲੁੱਕ ਉਹ ਨਹੀਂ ਸੀ ਬਣ ਰਹੀ।
ਹੂੰ ਜੀ।
ਤੇ ਉਹਨਾਂ ਨੇ ਮੇਰੇ ਮਨ 'ਚ, ਉਹਨਾਂ ਦੇ ਮਨ 'ਚ ਕਿਹਾ, ਕਹਿੰਦੇ ਕਿੱਥੇ ਮਖਨਾ? ਮੈਂ ਕਿਹਾ ਚੰਡੀਗੜ੍ਹ ਆ। ਕਹਿੰਦੇ ਯਾਰ ਇੱਕ ਆਡੀਸ਼ਨ ਭੇਜ ਮੈਨੂੰ ਬਣਾ ਕੇ।
ਹੂੰ
ਮੈਂ ਕਿਹਾ ਜੀ ਆਡੀਸ਼ਨ ਕੀ ਭੇਜਣੀ, ਤੁਸੀਂ ਕਿੱਥੇ? ਕਹਿੰਦਾ ਮੈਂ ਅੰਮ੍ਰਿਤਸਰ ਸ਼ੂਟ ਕਰ ਰਿਹਾ। ਤੇ ਮੈਂ ਕਿਹਾ ਮੈਂ ਆ ਜਾਂਦਾ। ਮੈਂ ਉਹਨਾਂ ਨੇ ਬੁਲਾਇਆ, ਮੈਂ ਅੰਮ੍ਰਿਤਸਰ ਚੱਲ ਗਿਆ, ਉਹਨਾਂ ਦੇ ਸਾਹਮਣੇ ਲਾਈਵ ਆਡੀਸ਼ਨ ਦਿੱਤੀ। ਉਹ ਆਪ ਹੀ ਉੱਥੇ ਸੈੱਟ ਤੇ ਹੀ ਉਹ ਸੀਨ ਇਹੋ ਜਿਹਾ ਦਿੱਤਾ ਸੀ ਜਿਹੜਾ ਕਿ ਮੈਨੂੰ ਸੱਟਾਂ ਲੱਗੀਆਂ ਹੁੰਦੀਆਂ ਹਸਪਤਾਲ ਦੇ ਵਿੱਚ, ਰਣਦੀਪ ਹੁੱਡਾ ਅਲੰਗ ਲੈਣ ਤੋਂ ਜਹਾਜ਼ ਨੂੰ।
ਹੂੰ
ਇਹ ਰਿਕਾਰਡ ਕੀਤੀ ਆਵਾਜ਼? ਐਕਚੁਅਲੀ ਮੈਨੂੰ ਨਾ ਜਹਾਜ਼ਾਂ ਤੋਂ ਬੜਾ ਆਨੰਦ ਆਉਂਦਾ, ਉਹਨਾਂ ਦੀ ਆਵਾਜ਼ ਜਿਹੜੀ ਆ ਮੈਨੂੰ ਐਨਰਜੀ ਦਿੰਦੀ ਆ ਕਿ ਮੈਂ ਵੀ ਇਸੇ ਤਰ੍ਹਾਂ ਉੱਡਦਾ ਰਵਾਂ।
ਹੂੰ <laughs> ਹਾਂ ਹਾਂ
ਤੇ ਮੈਂ ਅਕਸਰ ਇਸ ਪਾਰਕ 'ਚ ਤੇ ਇੱਥੇ ਇਸ ਜਗ੍ਹਾ ਤੇ ਘਰ ਤਾਂ ਹੀ ਲਿਆ ਕਿ ਮੈਨੂੰ ਮੈਂ ਵੀ ਉੱਡਦਾ ਰਵਾਂ, ਉੜਤਾ ਹੀ ਫਿਰੂੰ ਹਵਾਓਂ ਮੇਂ ਕਹੀਂ।
ਜੀ। <laughs>
ਤੇ ਉਹ ਗੱਲ ਇਹ ਸੀ ਵੀ ਉਹਨਾਂ ਨੇ ਲਾਈਵ ਮੇਰੀ ਆਡੀਸ਼ਨ ਲਈ, ਉਹ ਉੱਥੇ ਮੌਕੇ ਤੇ ਹੱਸਣ ਲੱਗ ਪਏ, ਕਹਿੰਦੇ ਵਧੀਆ। ਉਹਨਾਂ ਨੇ ਉਸੇ ਵੇਲੇ ਚੈਨਲ ਨੈਟਫਲਿਕਸ ਨੂੰ ਭੇਜਿਆ, ਨੈਟਫਲਿਕਸ ਨੇ ਓਕੇ ਕਰਤਾ ਤੇ ਮੇਰੀ ਤਕਦੀਰ ਖੁੱਲ ਗਈ।
ਹੂੰ ਜੀ।
ਤੇ ਮੈਨੂੰ ਬੱਲੀ ਸਾਹਿਬ ਅੱਜ ਵੀ ਜਦੋਂ ਮਿਲਦੇ, ਮਖਨਾ ਵੇਖੀ ਤੂੰ ਕੈਟ ਤੋਂ ਬਾਅਦ ਤੈਨੂੰ ਪਿੱਛੇ ਵੇਖਣ ਦੀ ਲੋੜ ਨਹੀਂ ਪੈਣੀ।
ਹੂੰ
ਮੈਂ ਉਹ ਉੱਡਦਾ ਹੀ ਫਿਰਦਾ ਸਾਂ ਤੇ ਉਹ ਪਤਾ ਨਹੀਂ ਉਹਦਾ ਸੈਕੰਡ ਪਾਰਟ ਬਣਨ ਚ ਦੇਰੀ ਹੋ ਗਈ, ਕੋਈ ਚੈਨਲ ਦੀਆਂ ਹੋਣਗੀਆਂ ਜਾਂ ਕੋਈ ਹੋਊਗਾ ਉਹਨਾਂ ਦਾ।
ਹੂੰ
ਤੇ ਉਹ ਮੈਨੂੰ ਉਮੀਦ ਸੀ ਜਿੰਨੀ ਕੈਟ ਤੋਂ, ਉਹ ਬਹੁਤ ਸੋਹਣਾ ਕੰਮ ਸੀ। ਮੇਰੇ ਐਕਸ਼ਨ ਮਾਸਟਰ ਉਹ ਵੀ ਬਹੁਤ, ਮਨੋਹਰ ਮਾਸਟਰ ਜੀ ਆ ਬੜੇ ਮਸ਼ਹੂਰ, ਮਨੋਹਰ ਵਰਮਾ, ਉਹ ਵੀ ਬਹੁਤ ਖੁਸ਼ ਸਨ, ਸਾਰੀ ਟੀਮ ਵੀ।
ਹੂੰ
ਰਣਦੀਪ ਹੁੱਡਾ ਜੀ ਨਾਲ ਜਦੋਂ ਕੰਮ ਕੀਤਾ, is very friendly to everyone. ਬਹੁਤ ਉਹਨੇ ਡੈਡੀਕੇਸ਼ਨ ਨਾਲ ਦਾੜੀ ਵਧਾਈ ਤਿੰਨ ਮਹੀਨਾ, ਉਹ ਸਾਰਾ ਕੁਝ ਕੀਤਾ ਉਹਨੇ। ਉਸ ਲਈ ਬੀਇੰਗ ਅ ਰੀਅਲ actor ਉਹਨੇ ਉਹਦੇ 'ਚ ਜਾਨ ਪਾਈ ਕਿ ਉਹ ਪੰਜਾਬੀਅਤ ਨੂੰ ਵੀ ਇੰਨਾ ਪਿਆਰ ਕਰਦੇ ਨੇ, ਉੱਤੋਂ ਸਿੱਖੀ ਨੂੰ ਵੀ ਇੰਨਾ ਪਿਆਰ ਕਰਦੇ ਨੇ।
ਹੂੰ
ਤੇ ਉਹਨਾਂ ਸਾਰਾ ਮਿਲ ਕੇ ਕੰਮ ਹੁੰਦਾ, ਸਾਰੇ ਮਿਲ ਕੇ। ਜਦੋਂ ਜਿਹੜੇ ਮੈਂ ਦੱਸਿਆ ਨਾ ਚਾਰ ਜਾਣੇ ਦਾ ਪੈਨਲ ਹੈ, ਉਹ ਰਾਈਟਿੰਗ 'ਚ ਵੀ, ਡਾਇਰੈਕਸ਼ਨ 'ਚ ਵੀ, ਤੇ ਇੱਕ ਇੱਕ ਸੀਨ ਉਹਨਾਂ ਨੇ ਇੰਨਾ ਪਿਰੋਇਆ ਸੀ ਵੀ ਮਤਲਬ ਤੁਸੀਂ ਜਦੋਂ ਵੇਖਣ ਬਹਿ ਜਾਂਦੇ ਹੋ ਕੈਟ ਤੇ ਤੁਸੀਂ ਹਿੱਲ ਨਹੀਂ ਸਕਦੇ।
ਹੂੰ
ਮੈਂ ਖੁਦ ਵੀ ਵੇਖ ਕੇ ਪਹਿਲਾ ਐਪੀਸੋਡ ਵੇਖ ਕੇ ਹਿੱਲ ਗਿਆ ਸਾਂ।
ਜੀ।
ਮੈਂ ਰਾਤ ਨੂੰ ਇੱਕੋ ਚੰਕ 'ਚ ਫਿਰ ਮੈਨੂੰ ਖਤਮ ਕਰਨੀ ਪਈ ਕੈਟ।
ਹੂੰ
ਮੇਰਾ ਨਹੀਂ, ਬਹੁਤ ਸਾਰੇ ਲੋਕਾਂ ਦਾ ਇਹ ਵੀ ਸੀ ਵੀ ਉਹ ਇਹੋ ਜਿਹੀ ਬਣੀ। ਔਰ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਬਹੁਤ ਸੋਹਣੀ, ਮਤਲਬ ਟੌਪ ਦਸ 'ਚ ਵੀ ਰਹੀ, ਅੱਜ ਵੀ ਉਹ ਛੇਵੇਂ ਸੱਤਵੇਂ ਸਥਾਨ ਤੇ ਆ।
ਜੀ। ਹੂੰ
ਪਰ ਉਹ ਅਜੇ ਸੈਕੰਡ ਐਪੀਸੋਡ ਲੋਕੀ ਪੁੱਛਦੇ ਰਹਿੰਦੇ ਆ, ਬਣਿਆ ਨਹੀਂ ਸੈਕੰਡ ਹੈ ਉਹਦੀ ਸੀਰੀਜ਼ ਦਾ। ਤੇ ਮੈਨੂੰ ਆਪ ਬੜੀ ਉਮੀਦ ਹੈ, ਪਰ ਮੈਨੂੰ ਪੰਜਾਬੀ ਇੰਡਸਟਰੀ ਤੇ ਚਲੋ ਨਿਰਾਸ਼ਾ ਤਾਂ ਨਹੀਂ ਰੱਖਣੀ ਚਾਹੀਦੀ, ਹਮੇਸ਼ਾ ਬੀਇੰਗ ਪੋਜ਼ਿਟਿਵ।
ਹੂੰ
ਮੈਨੂੰ ਜਿਹੜੀ ਉਮੀਦ ਸੀ ਉਹ ਉਮੀਦ ਹਾਸਲ ਨਹੀਂ ਹੋਈ ਵੀ ਇਹੋ ਜਿਹਾ ਕੰਮ ਮਿਲਣਾ ਚਾਹੀਦਾ।
ਜੀ।
ਫਿਰ ਬੀਇੰਗ ਪੋਜ਼ਿਟਿਵ ਇਹ ਕਹਿ ਦਈਦਾ ਵੀ ਉਹਦੇ ਰੰਗ ਨੇ, ਜਦੋਂ ਉਹਨੇ ਉਹਦੇ ਸਿਰ ਤੇ ਹੱਥ ਰੱਖਣਾ ਨਾ, ਤੇ ਉਹਨੇ ਸਭ ਕੁਝ ਉਡਾ ਕੇ ਲੈ ਜਾਣਾ।
ਇਸੇ ਗੱਲ ਤੇ ਮੈਂ ਆਉਣ ਲੱਗੀ ਸੀ ਕਿ ਇੰਨਾ ਸੋਹਣਾ ਕੰਮ ਕੀਤਾ ਹਨਾ, ਇੰਟਰਨੈਸ਼ਨਲ ਲੈਵਲ ਤੇ ਵੀ ਉਹ ਐਪਰੀਸ਼ੀਏਟ ਹੋਈ ਉਹ ਚੀਜ਼।
ਹੂੰ
ਆਪਣੀ industry, regional industry, Punjabi industry ਤੋਂ ਐਪਰੀਸੀਏਸ਼ਨ ਆਇਆ ਜਾਂ ਕੰਮ ਆਇਆ?
ਨਹੀਂ, ਚਲੋ ਸਾਡੇ ਲੋਕਾਂ ਦੀ ਨਾ ਸੋਚ ਹੋਰ ਹੁੰਦੀ ਆ। ਇਹ ਮੈਂ ਕਿਸੇ ਦਾ ਕਸੂਰ ਨਹੀਂ ਮੰਨਦਾ, ਕਿਉਂਕਿ ਮੈਨੂੰ ਖੁਦ ਨੂੰ ਅਕਲ ਹੋਣਾ ਆ ਰਹੀ ਅਜੇ ਆਈ ਨਹੀਂ।
ਹੂੰ
ਲੋਕੀ ਕਹਿੰਦੇ ਨਾ ਅਕਲ ਦਾੜ ਆ ਜਾਂਦੀ ਆ ਜਦੋਂ ਬੰਦਾ ਜਵਾਨ ਹੁੰਦਾ ਪੱਚੀ ਤੀਹ ਤੇ, ਅਕਲ ਦਾੜ ਆਉਣ ਤੋਂ ਬਾਅਦ ਵੀ ਕਈਆਂ ਨੂੰ ਅਕਲ ਨਹੀਂ ਆਉਂਦੀ।
ਹੂੰ
ਇਹ ਅਕਲ ਉਹਦੀ ਬਖਸ਼ੀ ਹੁੰਦੀ ਹੈ ਜਦੋਂ ਉਹਦੀ ਰਹਿਮਤ, ਉਹਦੀ ਕਰਮ ਹੋਵੇ ਨਾ। ਅਸੀਂ ਐਵੇਂ ਹਵਾ 'ਚ ਹੀ ਤੁਰਦੇ ਫਿਰਦੇ। ਪੰਤਾਲੀ ਸਾਲ ਤੱਕ ਤੇ ਮੈਂ ਐਵੇਂ ਉੱਡਦਾ ਰਿਹਾ ਵੀ ਮੈਂ ਬਹੁਤ ਸਿਆਣਾ, ਮੈਂ ਬਹੁਤ ਪੜ੍ਹ ਲਿਆ, ਮੈਂ ਬਹੁਤ ਕਰ ਲਿਆ, ਪਰ ਉਦੋਂ ਤੱਕ ਮੈਂ ਕੁਛ ਨਹੀਂ।
ਹੂੰ
ਜਿਹੜੇ ਵਕਤ ਦੇ ਥਪੇੜੇ, ਲੋਕਾਂ ਨਾਲ ਮਿਲਣਾ, ਵਿਚਰਨਾ, ਘੁੰਮਣਾ, ਅਸਲ ਸੋਰਸ ਤੁਹਾਡੇ ਉਹ ਨੇ।
ਬਿਲਕੁਲ।
ਨਿਰਾ ਪੜ੍ਹਨਾ ਵੀ ਨਹੀਂ, ਪਰ ਪੜ੍ਹਨ ਦੇ ਨਾਲ ਗੁੜਨਾ ਵੀ, ਉਹਨੂੰ ਵਿਚਾਰਨਾ ਵੀ ਬਹੁਤ। ਐਵੇਂ ਥੋੜ੍ਹਾ ਕਹਿੰਦੇ ਵਿਦਿਆ ਵਿਚਾਰੀ ਪਰ ਉਪਕਾਰੀ, ਜਿੰਨੀ ਵਿਚਾਰੋਗੇ ਉਨੀ ਪਰਉਪਕਾਰੀ।
ਹੂੰ
ਤੇ ਉਹ ਜਿਹੜੀ ਅਕਲ ਆ ਨਾ, ਅਕਲ ਆਉਂਦੇ ਆਉਂਦੇ ਆਉਂਦੀ ਆ।
ਹੂੰ
ਤੇ ਇਸ ਕਰਕੇ ਮੈਂ ਕਿਸੇ ਦਾ ਕਸੂਰ ਨਹੀਂ ਕਹਿਣਾ ਚਾਹੁੰਦਾ ਵੀ ਉਹਨਾਂ ਨੇ ਇਹ ਕੀਤਾ, ਇਹ ਕੀਤਾ, ਕਿਉਂਕਿ ਸਾਡਾ ਸਮਾਜ ਨਾ ਡਿਫਰੈਂਟ ਤਰ੍ਹਾਂ ਦੀਆਂ ਈਗੋਜ਼ ਲੈ ਕੇ ਘੁੰਮਦਾ, ਉਹਨਾਂ ਦੇ ਮਨ 'ਚ ਹੋਰ ਨੇ, ਬਾਹਰ ਹੋਰ ਨੇ, ਕਮਰਸ਼ੀਅਲੀ ਹੋਰ ਨੇ, ਇਕਨੋਮਿਕਲੀ ਹੋਰ ਨੇ।
ਹੂੰ
ਸੋ ਗੱਲ ਇਹ ਆ ਵੀ ਜਦੋਂ ਤੁਸੀਂ ਛਾਉਣਾ ਨਾ, ਜਦੋਂ ਤੁਸੀਂ ਸਾਹਮਣੇ ਆਉਣਾ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ, ਫਿਰ ਸਾਰੇ ਹੀ ਵਾਹ ਵਾਹ ਕਰਨੀ ਸ਼ੁਰੂ ਕਰ ਦਿੰਦੇ ਹੁੰਦੇ ਆ। ਕੋਈ ਨਹੀਂ, ਵਕਤ ਹੁੰਦਾ, ਵਕਤ ਅਜੇ ਉਹਦੇ ਅਸੀਂ ਉਹਦੇ ਪੀਣ 'ਚ ਪਿਸ ਰਹੇ ਹਾਂ ਤੇ ਨਿਖਰ ਰਹੇ ਹਾਂ।
ਹਾਂਜੀ ਜੀ।
ਸੋ ਇਲਾਚੀ ਨੂੰ ਕਹਿੰਦੇ ਆ ਨਾ, ਜਿੰਨਾ ਕੁੱਟੋਗੇ ਉਨੀ ਖੁਸ਼ਬੂ ਜ਼ਿਆਦਾ ਆਉਂਦੀ ਆ।
ਤੁਹਾਡੇ ਦੋਸਤ ਮਿੱਤਰ ਹੀ ਵਿੱਕੀ ਜੀ, ਚਹਿਲ ਜੀ ਵੀ, ਇਹ ਇੰਨਾ ਇਹਨਾਂ ਦਾ ਐਕਸਪੀਰੀਅੰਸ ਰਿਹਾ, ਪਰ ਪੰਜਾਬੀ ਇੰਡਸਟਰੀ ਦੇ ਵਿੱਚ ਇਹਨਾਂ ਦੇ ਕੰਮ ਕਰਨ ਤੋਂ ਬਾਅਦ ਵੀ ਉਹ ਰੈਕਗਨੀਸ਼ਨ ਨਹੀਂ ਮਿਲਿਆ ਜੋ ਇੱਕ ਦੋ O T T projects ਤੋਂ ਮਿਲ ਗਿਆ।
ਹਾਂ ਹਾਂ
ਇਹਦੀ ਕੀ ਵਜ੍ਹਾ ਲੱਗਦੀ ਹੈ ਤੁਹਾਨੂੰ?
ਹਾਂ ਤੁਸੀਂ ਤੁਸੀਂ ਮੈਨੂੰ ਕਹਿ ਰਹੇ ਹੋ ਤੇ ਤੁਸੀਂ ਇਹ ਵੇਖੋ ਨਾ ਵੀ ਉਹਨਾਂ ਨੇ ਤਾਂ ਕੋਹਰਾ ਵੀ ਕਰ ਲਈ, ਸੁਰਿੰਦਰ ਵਿੱਕੀ ਨੇ ਕੋਹਰਾ ਵੀ ਕਰ ਲਈ, ਤੇ ਕੋਹਰਾ ਤੋਂ ਬਾਅਦ ਵੀ ਪੰਜਾਬੀ ਇੰਡਸਟਰੀ ਲਈ ਅਸੀਂ actor ਨਹੀਂ ਆ।
ਹਾਂ, ਅੱਛਾ।
ਹਾਂ, ਮੇਰੇ ਖਿਆਲ ਨਾਲ, ਪਤਾ ਨਹੀਂ, ਮੈਂ ਆਪਣੇ ਆਪ ਨਾਲ ਐਨਾਲਾਈਜ਼ ਕਰਦਾ ਹੁੰਨਾ, ਆਪਣੇ ਦੋਸਤਾਂ ਨਾਲ ਵੀ ਕਰਦਾ ਹੁੰਦਾ, ਕਿਉਂਕਿ ਵੇਖੋ ਕਿਤੇ ਨਾ ਕਿਤੇ ਇੰਨੇ ਸਾਲ ਦਿੱਤੇ, ਤੇਤੀ ਸਾਲ 'ਚ, ਅੱਜ ਮੈਂ ਤੇਤੀ ਸਾਲਾਂ ਦਾ ਹੋ ਗਿਆ ਵਾਂ ਫਿਲਮ ਲਾਈਨ 'ਚ, ਤੇ ਤੇਤੀ ਸਾਲਾਂ ਦਾ ਹੋ ਕੇ ਵੀ ਜਿਹੜੇ ਮਨ ਦੀ ਸ਼ਰਧਾ ਸੀ, ਬੈਠਾ ਮੈਂ ਇੱਕ ਪੁਆਇੰਟ ਤੇ ਹੀ ਆ ਵੀ ਇੱਕ ਕਲਿੱਕ ਚਾਹੀਦੀ ਆ।
ਹੂੰ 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 ਜੀ। ਹੂੰ
ਕੰਮ ਵੀ ਕੀਤੇ, ਪਰ ਗਲਤੀ ਇਹ ਕਰ ਲਈ ਵੀ ਕੰਮ ਜਿਹੜੇ ਸੀ ਆਰਟਿਸਟਿਕ ਕਰ ਲਏ, ਕਮਰਸ਼ੀਅਲ ਕੰਮ ਨਹੀਂ ਕੀਤੇ।
ਹੂੰ ਜੀ।
ਤੇ ਉਹ ਹੈ ਤੇ ਸੁੱਖ ਸਕੂਨ ਜਿਹੜੇ ਅੰਦਰਲੀ ਰੂਹ ਦਾ ਵਾ, ਉਹ ਤੇ ਇਹਨਾਂ ਕੰਮਾਂ 'ਚ ਜਿਹੜੇ ਮੈਂ ਕਰ ਰਿਹਾ, ਕੈਟ ਹੋ ਗਿਆ, ਅੰਨੇ ਘੋੜੇ ਦਾ ਦਾਨ ਹੋ ਗਿਆ, ਪੰਜਾਬ ਚੁਰਾਸੀ ਹੋ ਗਈ, ਜਾਂ ਹੋਰ ਕਈ ਫਿਲਮਾਂ ਹੋਰ ਵੀ ਮੇਰੀਆਂ ਆਉਣ ਵਾਲੀਆਂ।
ਜੀ ਜੀ। ਹੂੰ
ਤੇ ਮੈਂ ਕੋਸ਼ਿਸ਼ ਇਹੋ ਕੀਤੀ ਵੀ ਡਿਫਰੈਂਟ ਰੋਲ ਹੀ ਕਰਾਂ ਤੇ ਚੁਣਿੰਦਾ ਰੋਲ ਹੀ ਕਰਾਂ।
ਹੂੰ
ਪਰ ਇਹ ਆ ਕਿ ਜਿਹੜੀ ਅੱਜ ਦੀ ਜੋ ਲੋਕ ਹੈ ਤੇ ਕਾਮੇਡੀ ਕਾਮੇਡੀ, ਮੇਰਾ ਦਿਲ ਵੀ ਕਰਦਾ ਕਾਮੇਡੀ, ਜੀ ਜਨਾਬ ਮੈਂ ਕੀਤਾ, ਪਰ ਜੀ ਜਨਾਬ ਤੋਂ ਬਾਅਦ ਵੀ ਕਿਸੇ ਫਿਲਮ ਵਾਲੇ ਨੇ ਮੈਨੂੰ ਐਜ਼ ਅ ਕਾਮੇਡੀਅਨ ਵੀ, ਮਤਲਬ ਕਾਮੇਡੀਅਨ ਹੈ ਨਹੀਂ ਤੇ ਮਤਲਬ ਵੀ ਉਹ ਵਿਚਾਰਿਆ ਨਹੀਂ, ਤੇ ਇਹ ਕੋਈ ਨਿਰਾਸ਼ਾ ਨਹੀਂ, ਉਹਨਾਂ ਦੀ ਚੋਇਸ ਉਹਨਾਂ ਨੂੰ ਢੱਕਦਾ।
ਹੂੰ ਹੂੰ
ਇੱਥੇ ਹੁਣ ਡਿਫਰੈਂਟ ਤਰੀਕੇ ਦੇ ਚੱਲਦੇ ਆ ਕੰਮ, ਜ਼ਿਆਦਾ ਐਕਚੁਅਲੀ ਤੁਹਾਡੇ ਟੈਲੈਂਟ ਨਾਲ ਨਹੀਂ, ਕੰਮ ਰੈਫਰੈਂਸ ਨਾਲ ਮਿਲਦਾ ਕਿ ਤੁਸੀਂ ਕਿਸੇ ਕੋਈ ਫਿਲਮ ਬਣਾ ਰਿਹਾ ਹੋਵੇ ਤਾਂ ਤੁਸੀਂ ਉਹਨੂੰ ਕਹੋ ਮਖਨਾ ਜੀ ਵਧੀਆ actor, ਉਹਨਾਂ ਨੂੰ ਲੈ ਲਓ।
ਜੀ। ਹੂੰ
ਉਸ ਗੱਲ ਨਾਲ ਕੋਈ ਅਸਿਸਟੈਂਟ ਹੈ ਜਿਹੜਾ ਉਹ ਉਹ ਕੋਈ ਵਾਕਬ ਹੋਵੇ, ਉਹ ਕਹਿ ਦਿੰਦਾ, ਡਾਇਰੈਕਟਰ ਨੂੰ ਚੰਗਾ ਲੱਗਦਾ।
ਹੂੰ
ਜਿਸ ਤਰ੍ਹਾਂ ਬੱਲੀ ਜੀ ਨੂੰ ਮੈਂ ਜਾਣਦਾ ਸਾਂ ਤਾਂ ਉਹਨਾਂ ਨੇ ਮੈਨੂੰ ਕੈਟ 'ਚ ਬੁਲਾ ਲਿਆ, ਭਾਵੇਂ ਉਹਨਾਂ ਨੇ ਆਡੀਸ਼ਨ ਲਈ ਤੇ ਉਹਨਾਂ ਦੀ ਆਡੀਸ਼ਨ ਤੇ ਮੈਂ ਪੂਰਾ ਉਤਰਿਆ।
ਹੂੰ ਰੈਫਰ ਕੀਤਾ ਜੀ।
ਫਿਰ ਉਸ ਤੋਂ ਬਾਅਦ ਮੈਂ ਰੋਲ 'ਚ ਵੀ ਕੋਸ਼ਿਸ਼ ਕੀਤੀ, ਉਹ ਖੁਸ਼ ਨੇ ਸਾਰੇ ਕਿ ਕੰਮ ਵਧੀਆ।
ਹੂੰ
ਉਮੀਦ ਹੈ ਕਿ ਮੈਨੂੰ ਵਧੀਆ ਕੰਮ ਗਾਂਹ ਵੀ ਮਿਲੇਗਾ। ਹੁਣ ਉਹ ਦੂਜੀ ਫਿਲਮ ਕਰਨ ਲੱਗੇ ਨੇ, ਉਹਦੇ 'ਚ ਵਿਚਾਰ ਰਹੇ ਨੇ ਇੱਕ ਰੋਲ ਲਈ, ਤੇ let's see, ਤੁਹਾਡੀਆਂ ਦੁਆਵਾਂ ਮਿਲ ਗਈਆਂ, ਦਰਸ਼ਕਾਂ ਦੀਆਂ ਦੁਆਵਾਂ ਮਿਲੀਆਂ ਤੇ ਕਰਾਂਗੇ, ਕੋਈ ਗੱਲ ਨਹੀਂ।
ਜੀ, ਬਿਲਕੁਲ ਜੀ। ਅੱਛਾ, ਸੌ ਕਰੋੜ ਦੇ ਬਿਜ਼ਨਸ ਤੱਕ ਤਾਂ ਪਹੁੰਚ ਗਈ ਹੈ ਪੰਜਾਬੀ ਫਿਲਮਾਂ ਨਾ, ਇਹ ਸਿਰਫ ਫਾਈਨੈਂਸਿਸ ਤੱਕ ਹੀ ਸੀਮਿਤ ਹੈ ਜਾਂ ਵਾਕਈ ਕੰਟੈਂਟ ਵਾਈਜ਼ ਵੀ ਮਿਆਰ ਵਧਿਆ ਇਹਦਾ?
ਨਹੀਂ, ਇਹ ਗੱਲ ਤੇ ਵਿਵਾਦਤ ਹੈ, ਇਹ ਕਵਾਂਗਾ ਤਾਂ ਮੇਰਾ ਹੋਰ ਕੰਮ ਘਟ ਜਾਣਾ ਵਾ, ਤੇ <laughs> ਤੁਸੀਂ ਸਵਾਲ ਨੂੰ ਬਦਲ ਲਓ।
ਸਵਾਲ ਨੂੰ ਬਦਲਦੇ। ਅੱਛਾ, ਪੰਜਾਬੀ ਫਿਲਮਾਂ ਦਾ ਇਹ ਸੌ ਕਰੋੜ ਤੱਕ ਪਹੁੰਚ ਗਈ ਹੈ, ਤੁਹਾਨੂੰ ਕੀ ਲੱਗਦਾ ਕਿ ਸਕਸੈਸਫੁਲ ਹੈਗੀ ਹੈ, ਸਟੈਟਿਕ ਹੈਗੀ ਹੈ?
ਮੈਂ ਇਹ ਕਹਿ ਰਿਹਾ ਕਿ ਮੈਂ ਕਈਆਂ ਦੇ, ਕਿਉਂਕਿ ਦਰਸ਼ਕਾਂ ਦਾ ਵਿਊ, ਦਰਸ਼ਕਾਂ ਦੇ ਵਿਊ ਤੋਂ ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਉਹ ਉਹ ਜਦੋਂ ਕੰਪੈਰੀਜ਼ਨ ਕਰਦੇ ਨੇ ਪੁਰਾਣੀਆਂ ਫਿਲਮਾਂ ਨਾਲ ਤੇ ਉਹ ਕਹਿੰਦੇ ਯਾਰ ਹੁਣ ਪੰਜਾਬੀ ਸਿਨੇਮਾ ਬੜਾ ਤਰੱਕੀ ਕਰ ਗਿਆ, ਹੁਣ ਪੰਜਾਬੀ।
ਹੂੰ ਹੂੰ ਹੂੰ
ਪਰ ਮੈਂ ਜਦੋਂ ਸਾਊਥ ਵੇਖਣਾ ਤੇ ਉਦੋਂ ਮੈਨੂੰ ਲੱਗਦਾ ਕਿ ਨਹੀਂ, ਅਸੀਂ ਅਜੇ ਹੋਰ ਥੋੜ੍ਹੇ ਪਿੱਛੇ ਹਾਂ, ਸਟੋਰੀ ਵਾਈਜ਼, ਥੋੜ੍ਹੇ ਜਿਹੇ act wise, profession wi professionalism wise, making wise ਅਸੀਂ ਹੋਰ ਸ਼ਿੰਗਾਰ ਕਰਨਾ ਅਜੇ।
ਜੀ ਹੂੰ ਜੀ ਹੂੰ
ਤੇ ਉਮੀਦ ਤਾਂ ਪੂਰੀ ਹੈਗੀ ਹੈ ਸਾਡੀਆਂ ਵੀ ਹਜ਼ਾਰ ਹਜ਼ਾਰ ਕਰੋੜ ਤੱਕ ਜਾਣਗੀਆਂ।
ਜੀ।
ਸ਼ਾਇਦ ਉਹ ਮੈਨੂੰ ਹੀ ਉਡੀਕ ਰਹੀਆਂ ਵੀ ਹਜ਼ਾਰ ਕਰੋੜ ਜਦੋਂ ਹੋਣੀਆਂ, ਜਦੋਂ ਮੈਨੂੰ ਲੈਣਗੇ ਉਦੋਂ ਹਜ਼ਾਰ ਕਰੋੜ ਹੋਣਗੀਆਂ।
ਇਹ ਤੁਹਾਡਾ ਮੈਸੇਜ ਚਲਾ ਗਿਆ ਜਿਹਨੂੰ ਵੀ ਦੇਣਾ ਚਾਹੁੰਦੇ ਹੋ। ਪਚਾਨਵੇਂ ਪਰਸੈਂਟ ਕੰਮ ਮੇਰੇ ਖਿਆਲ ਤੁਹਾਡਾ ਐਜ਼ ਅ ਵਿਲਨ ਰਿਹਾ ਹੈ ਨਾ?
ਆ ਕਹਿ ਲਓ।
ਤੇ ਇਹ ਜਿਹੜੀਆਂ ਫਿਲਮਾਂ ਹਿੱਟ ਹੋਈਆਂ bollywood ਦੇ ਵਿੱਚ ਜਾਂ O T T ਦੇ ਵਿੱਚ, ਕਾਫੀ ਕਮਰਸ਼ੀਅਲ ਸੀਰੀਜ਼ ਗਈਆਂ ਜਿਵੇਂ ਗੈਂਗਸ ਆਫ ਵਾਸੇਪੁਰ, ਕ੍ਰਾਈਮ ਦੀ ਫਿਲਮਾਂ ਬਣਦੀਆਂ ਪੰਜਾਬ ਦੇ ਵਿੱਚ ਵੀ, ਇਹੋ ਜਿਹਾ ਮਿਆਰ ਬਣ ਸਕਦਾ ਕ੍ਰਾਈਮ ਫਿਲਮਾਂ ਦਾ?
ਨਹੀਂ, ਸ਼ੁਰੂਆਤ ਕੀਤੀ ਆ ਪ੍ਰਿੰਸ ਕਵਲਜੀਤ ਜੀ ਹੈਗੇ ਨੇ, ਉਹਨਾਂ ਦੀ ਹੁਣੇ ਚੇਤਾ ਸਿੰਘ ਆਈ ਸੀ।
ਜੀ। ਹੂੰ
ਮੈਂ ਤੇ ਖੁਦ ਮੈਨੂੰ ਦਿਲੋਂ ਤੇ ਬਹੁਤ ਵਧੀਆ ਲੱਗੀ। ਮੈਂ ਤੇ ਇੱਥੋਂ ਤੱਕ ਡਿਕਲੇਅਰ ਕਰਤਾ ਕਿ ਉਹਨੂੰ ਬੰਦੇ ਨੂੰ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ ਜਿਹੋ ਜਿਹਾ ਉਹਨੇ ਕੰਮ।
ਹੂੰ
ਹੱਡਾ ਰੋੜੀ 'ਚ ਤੁਸੀਂ ਇੱਕ ਮਿੰਟ ਲਈ, ਹੱਡਾ ਰੋੜੀ ਹੁੰਦੀ ਆ ਜਿੱਥੇ ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਤੇ ਉਹ ਸਾਰੇ ਕੰਕਾਲ ਹੁੰਦੇ ਆ, ਉਹਦੇ ਵਿੱਚ ਕਿਸੇ actor ਦਾ ਪੰਜ ਦਸ ਦਿਨ ਪੂਰੇ ਯੂਨਿਟ ਦਾ, actor ਦਾ ਨਹੀਂ, ਕੰਮ ਕਰਨਾ।
ਹੂੰ
ਮੇਰਾ ਕੋਈ ਸਕਾ ਨਹੀਂ ਆ ਉਹ ਜਾਂ ਮੈਂ, ਮੇਰਾ ਦੋਸਤ ਹੈ, actor ਹੈ, ਥੀਏਟਰ ਤੋਂ ਉੱਠਿਆ ਤੇ ਮੈਂ ਚਾਹੁੰਦਾ ਕਿ ਉਹ ਬੰਦੇ ਨੂੰ ਨੈਸ਼ਨਲ ਅਵਾਰਡ ਵੀ ਮਿਲੇ ਜਿਹੋ ਜਿਹਾ ਕੰਮ ਕੀਤਾ।
ਹੂੰ ਹੂੰ
ਇਹੋ ਜਿਹੇ ਕੰਮ ਕਰਨ ਦਾ ਸਵਾਦ ਆਉਂਦਾ, ਕਿਉਂਕਿ ਨੈਚੁਰਲ ਜ਼ਿੰਦਗੀ ਜਿਊਣ 'ਚ ਤੁਸੀਂ ਕਿਸੇ ਹੀਰੋ ਨੂੰ ਕਹੋ ਨਹੀਂ ਖਲੋ ਸਕਦਾ ਕਿ ਇਹ ਕਹਾਂ ਲਿਆ ਯਾਰ, ਪੰਜਾਬੀ ਫਿਲਮ ਵਾਲਾ ਹੀਰੋ ਵੀ ਹੋਵੇਗਾ, ਕਹਾਂ ਲਿਆ ਯਾਰ, ਉਹਨੇ ਵੀ ਇਹੋ ਹੀ ਕਹਿਣਾ।
ਹੂੰ
ਤੇ ਉਹ ਬੰਦੇ ਨੇ ਕੰਮ ਕੀਤਾ, ਉਹਨੂੰ ਉਹਦਾ ਰਿਵਾਰਡ ਅਵਾਰਡ ਮਿਲਣਾ ਚਾਹੀਦਾ। ਤੇ ਇਸੇ ਤਰ੍ਹਾਂ ਹੀ ਆ, ਮੈਨੂੰ ਉਹ ਬੜਾ ਮੈਂ ਖੁਸ਼ ਹੋਇਆ ਉਹਦੇ ਕੰਮ ਤੋਂ। So I am hoping for that ਕਿ ਮੈਨੂੰ ਵੀ ਕੋਈ ਇਹੋ ਜਿਹੀ ਫਿਲਮ ਮਿਲੇ ਕਿ ਜਿਹੜੀ ਚੇਤਾ ਸਿੰਘ ਟਾਈਪ, ਜਿਹੜੀ ਸੀਰੀਅਸ ਤੇ ਆਰਟ ਟਾਈਪ ਫਿਲਮ ਹੈ। ਪਰ ਉਹ ਲੋਕਾਂ ਨੇ ਨਹੀਂ ਪਸੰਦ ਕੀਤੀ, ਉਹ ਉਸ ਤੱਕ ਪਹੁੰਚ ਨਹੀਂ ਸਕੀ।
ਹੂੰ ਜੀ ਹੂੰ
ਉਹ ਹੁਣ ਪਤਾ ਨਹੀਂ ਕਿਉਂਕਿ ਲੋਕੀ ਸ਼ਾਇਦ ਕਾਮੇਡੀ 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 ਹੀ ਪਸੰਦ ਕਰਦੇ ਆ, ਪਰ ਕਾਮੇਡੀ 'ਚ ਵੀ ਹੁਣ ਇੱਕ ਹੱਦ ਹੋ ਚੁੱਕੀ ਆ ਕਾਮੇਡੀ 'ਚ ਵੀ, ਇਸ ਤੋਂ ਵੱਧ ਨਹੀਂ, ਪਰ ਉਹ ਬ੍ਰੇਕ ਲੱਗ ਚੁੱਕੀ ਆ।
ਹੂੰ ਬ੍ਰੇਕ ਲੱਗ ਚੁੱਕੀ ਹੈ, ਸਾਰਾ ਕੁਝ ਦੇਖ ਚੁੱਕੇ ਹਾਂ।
ਹਾਂ, ਲੋਕ ਦੇਖ ਚੁੱਕੇ ਆ।
ਹੂੰ
ਹੁਣ ਅੱਗੇ ਕੀ ਹੋਏਗਾ ਉਹ ਨਹੀਂ ਸਮਝ ਆ ਰਿਹਾ ਸਿਨੇਮੇ ਨੂੰ। ਆ ਕਾਫੀ ਸਾਰੀਆਂ ਫਿਲਮਾਂ, ਮੈਂ ਜ਼ਿਕਰ ਤਾਂ ਨਹੀਂ ਕਰਨਾ, ਪਰ ਫਿਰ ਵੀ ਇਹ ਦਰਸ਼ਕਾਂ ਦੇ ਟੇਸਟ ਤੇ ਆ, ਲੋਕਾਂ ਦਰਸ਼ਕਾਂ ਨੂੰ ਉਹ ਚੰਗੀਆਂ ਲੱਗਦੀਆਂ ਵਾ।
ਹੂੰ
ਉਹ ਹੋ ਸਕਦਾ ਵੀ ਜਿਹੜੀ ਗੱਲ ਅਸੀਂ ਕਹੀਏ ਵੀ ਆ ਸਾਡੀ ਚੇਤਾ ਸਿੰਘ ਉਹਨਾਂ ਨੂੰ ਨਹੀਂ ਪਸੰਦ ਆਈ, ਨਹੀਂ ਆਈ।
ਹੂੰ
ਤੇ ਕਾਮੇਡੀ ਜਿਹੜੀ ਉਹ ਹਰ ਕੋਈ ਸਿਨੇਮੇ 'ਚ ਜਾ ਰਿਹਾ, ਵੇਖ ਰਿਹਾ ਵਾ, ਪਰ ਉਹਨਾਂ ਨੂੰ ਚੰਗੀਆਂ ਵੀ ਲੱਗ ਰਹੀਆਂ ਵਾ। ਔਰ ਹੁਣ ਫਿਰ ਇੱਥੇ ਤਾਂ ਦਰਸ਼ਕਾਂ ਦੀ ਚੋਇਸ ਹੀ ਚੱਲਦੀ।
ਬਿਲਕੁਲ। ਅੱਛਾ, ਇੰਡਸਟਰੀ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਤੁਹਾਨੂੰ ਤੇਤੀ ਕੁ ਸਾਲ ਹੋ ਗਏ ਨੇ ਨਾ, ਇੰਨਾ ਲੰਬਾ ਸਫ਼ਰ ਰਿਹਾ, ਉਹ ਕਿਹੜੇ ਇੰਡਸਟਰੀ ਦੇ ਵਿੱਚ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਕਦੇ ਨਹੀਂ ਭੁੱਲ ਸਕਦੇ, ਚਾਹੇ ਕਿ ਨੇ ਕਿਸੇ ਨੇ ਚੰਗਾ ਕੀਤਾ ਹੋਵੇ ਜਾਂ ਕਿਸੇ ਨੇ ਬਾਂਹ ਨਾ ਫੜੀ ਹੋਵੇ?
ਨਹੀਂ ਨਹੀਂ, ਮੈਂ ਇਹ ਨਹੀਂ ਮੰਨਦਾ ਵੀ ਬਾਂਹ ਨਾ ਫੜੀ ਹੋਵੇ, ਬਾਂਹ ਫੜਨੀ ਜ਼ਰੂਰ। ਮੈਂ ਚਾਹੁੰਦਾ ਉਹ ਲੋਕ ਜ਼ਿਆਦਾ ਚੰਗੇ ਹੁੰਦੇ ਨੇ ਜਿਹੜੀ ਤੁਹਾਡੀ ਬਾਂਹ ਨਹੀਂ ਫੜਦੇ।
ਹੂੰ
ਮੈਂ ਕੌੜਾ ਬਾਪ ਐ, ਮਾਂ ਹਮੇਸ਼ਾ ਮਿੱਠੀ ਹੁੰਦੀ ਹੈ। ਮੈਂ ਆਪਣੇ ਪੁੱਤ ਨੂੰ ਬਾਂਹ ਫੜ ਕੇ ਨਹੀਂ, ਮੈਂ ਕਹਿੰਦਾ ਚੱਲ ਆ ਟੱਪ ਆ ਕਰ।
ਹੂੰ
ਉਹ ਮਾਂ ਨੂੰ ਬੁਰਾ ਲੱਗਦਾ ਹੋਊਗਾ, ਪਰ ਮੈਨੂੰ ਇਹ ਹੈਗਾ ਵੀ ਉਹਨਾਂ ਨੂੰ ਬਾਅਦ ਚ ਪਤਾ ਲੱਗਣਾ ਵੀ ਮੈਨੂੰ ਮੇਰੇ ਫਾਦਰ ਨੇ ਕਿਉਂ ਕਿਹਾ ਹੈ।
ਹੂੰ
ਉਦੋਂ ਤਾਂ ਡਿੱਗ ਕੇ ਰੋ ਲੂਗਾ, ਪਰ ਡਿੱਗ ਕੇ ਜਦੋਂ ਉੱਠੂਗਾ ਉਹ ਸਵਾਦ ਹੋਰ ਹੁੰਦਾ।
ਜੀ।
ਸੋ ਜਿਹੜੇ ਬਾਂਹ ਨਹੀਂ ਫੜਦੇ, ਉਹ ਸਗੋਂ ਤੁਹਾਡੇ ਜ਼ਿਆਦਾ ਮਦਦਗਾਰ ਹੁੰਦੇ ਨੇ।
ਜੀ।
ਉਹ ਤੁਹਾਨੂੰ ਸਿਖਾਉਂਦੇ ਨੇ ਵੀ ਕਰ ਹਿੰਮਤ ਤੇ ਪਹੁੰਚ।
ਹੂੰ
ਤੇ ਮੈਂ ਉਹ ਚੀਜ਼ਾਂ, ਮੈਂ ਕੌੜੀਆਂ ਚੀਜ਼ਾਂ ਜ਼ਿਆਦਾ ਪਸੰਦ ਕਰਦਾ ਵਾਂ। ਇੱਥੇ ਹੁਣੇ ਤੁਹਾਡੇ ਹੁੰਦਿਆਂ ਮੈਂ ਪਹਿਲਾਂ ਨਿੰਮ ਦਾ ਪੱਤਾ ਰੋਜ਼ ਇੱਥੋਂ ਖਾ ਕੇ ਜਾਂਦਾ ਇੱਕ, ਤੇ ਉਹ ਐਕਚੁਅਲੀ ਹੁਣ ਉਹ ਜਿਹੜੀ ਕੜੱਤਣ ਉਹ ਮੈਨੂੰ ਮਿਠਾਸ ਲੱਗਣ ਲੱਗ ਪਈ ਉਹਦੀ।
<laughs> ਜੀ।
ਤੇ ਉਹ ਜਿਹੜੇ ਨਾ ਕਿ ਉਹਨਾਂ ਚੋਂ ਚੰਗਿਆਂ ਬੰਦਿਆਂ ਚੋਂ ਜਿਹੜੇ ਹੀ ਜੋਗਿੰਦਰ ਜੋਗੀ ਮਲੰਗ ਨੇ, ਬਹੁਤ ਵਧੀਆ ਮੇਰੇ ਮੁਰਸ਼ਿਦ ਨੇ, ਕਾਸਟਿੰਗ 'ਚ ਮੈਂ ਉਹਨਾਂ ਤੋਂ ਸਿੱਖੀ ਆ।
ਜੀ।
ਉਹਨਾਂ ਨੇ ਮੈਨੂੰ ਬੰਬੇ 'ਚ ਬਹੁਤ ਵੱਡੇ ਮੌਕੇ ਦਿੱਤੇ। ਫਿਰ ਮੈਂ ਜਿਵੇਂ ਜੈ ਹਨੂਮਾਨ 'ਚ ਰਵੀ ਦੱਤਾ ਜੀ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੈਨੂੰ ਜਾਂਦਿਆਂ ਮੈਨੂੰ ਵੇਖ ਕੇ ਮੌਕਾ ਦਿੱਤਾ।
ਹੂੰ
ਹੁਣ ਰਾਜੀਵ ਰਾਏ ਜੀ ਨੇ, ਬਲਵਿੰਦਰ ਬੱਲੀ ਨੇ, ਜੰਜੂਆ ਜੀ, ਰਾਜਕੁਮਾਰ ਹਿਰਾਨੀ ਸਾਹਿਬ ਦੀਆਂ ਮੁੰਨਾ ਬਾਈ ਐਮ ਬੀ ਬੀ ਐਸ, ਇਹ ਸਾਰੀਆਂ ਫਿਲਮਾਂ ਕੀਤੀਆਂ।
ਹੂੰ
ਇਸ ਤਰ੍ਹਾਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦਾ, ਮਹਾਂਵੀਰ ਭੁੱਲਰ ਜੀ, ਇੱਕ ਦਲਜੀਤ ਕੌਰ ਮੈਡਮ ਨੇ, ਇੱਕ ਜ਼ਿਆ ਕੋਲੇਕਰ ਹੈ, ਸਚਿਨ ਸਰਾਫ ਹੈ, ਮੇਰੇ ਰੂਮਮੇਟ ਨੇ ਪੰਕਜ ਬਤਰਾ ਜਿਹੜੇ ਡਾਇਰੈਕਟਰ ਨੇ, ਸੰਦੇਸ਼ ਮਨੋਜ, ਕਈ ਇਹੋ ਜਿਹੇ ਦੋਸਤ, ਫਿਲਮੀ ਦੋਸਤ ਆਪਣੇ ਆਪਣੇ ਥਾਵਾਂ ਤੇ ਆਪਣੇ ਮਕਾਮਾਂ ਹਾਸਲ ਕੀਤੇ ਹੋਏ ਨੇ ਉਹਨਾਂ ਨੇ।
ਜੀ। ਹੂੰ
ਤੇ ਉਹਨਾਂ ਦਾ ਮੈਂ ਸਿਰਫ ਇੱਥੇ ਨਹੀਂ ਨਾਂ ਲੈਂਦਾ, ਮੈਂ ਰੋਜ਼ ਆਪਣੀ ਪ੍ਰੇਅਰ 'ਚ ਮੈਂ ਹਰ ਆਪਣੇ ਮਾਂ-ਬਾਪ, ਆਪਣੇ ਸਕੂਲ ਟੀਚਰਸ ਤੋਂ ਲੈ ਕੇ ਮੈਂ ਸਵੇਰੇ ਉੱਠ ਕੇ ਇੱਕ ਪ੍ਰੇਅਰ 'ਚ ਹਰ ਇੱਕ ਦਾ ਸ਼ੁਕਰਾਨਾ ਕਰਦਾ ਕਿ ਤੁਸੀਂ ਮੈਨੂੰ ਇੱਥੋਂ ਤੱਕ, ਮਾਂ-ਬਾਪ, ਭੈਣ ਭਰਾ, ਉਹ ਇੱਕ ਲਿਸਟ ਹੈ ਮੇਰੇ ਕੋਲ ਪ੍ਰੇਅਰ ਵਾਲੀ, ਜਿੰਨੇ ਵੀ ਜਿੰਨਾ ਵੀ ਦੋਸਤਾਂ, ਡਾਇਰੈਕਟਰਾਂ, ਐਕਟਰਾਂ, ਰਾਈਟਰਾਂ, ਜਿਨ੍ਹਾਂ ਨੇ ਵੀ ਮੇਰੇ ਨਾਲ ਸਾਥ ਦਿੱਤਾ ਜਾਂ ਜਿਨ੍ਹਾਂ ਦਾ ਰਿਹਾ ਸਾਥ, ਮੈਂ ਉਹਨਾਂ ਦਾ ਇੱਕ ਪ੍ਰੇਅਰ 'ਚ ਰੋਜ਼ ਰੋਜ਼ਾਨਾ ਨਾਂ ਲੈਂਦਾ ਤੇ ਉਹ ਮੇਰੇ ਕੰਮ ਵੀ ਆਉਂਦੇ ਆ।
ਬਿਲਕੁਲ। ਅੱਛਾ, ਜਾਂਦੇ ਜਾਂਦੇ ਇਹ ਸਵਾਲ, ਕਿਉਂਕਿ ਤੁਸੀਂ ਕਾਫੀ ਵੱਡੀ ਫਿਲਮਾਂ ਦੇ ਵੀ ਕਾਸਟਿੰਗ ਡਾਇਰੈਕਟਰ ਰਹੇ ਹੋ ਨਾ, ਕਾਫੀ ਲੋਕਾਂ ਨੂੰ ਕਾਸਟ ਕੀਤਾ। ਸੋ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਖਾਸ ਕਰ ਪੰਜਾਬ ਦੀ, ਜੋ ਸਿਨੇਮਾ ਦੇ ਵਿੱਚ ਆਉਣਾ ਚਾਹੁੰਦੀ ਹੈ, ਉਹਨਾਂ ਲਈ ਕੋਈ ਖਾਸ ਮੈਸੇਜ ਵੀ ਕਿਹੜੀ ਚੀਜ਼ ਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਕੱਲੀ ਤੁਸੀਂ ਬਾਡੀ ਬਣਾ ਲਈ, ਸੋਹਣੇ ਲੱਗਦੇ ਹੋ ਤੇ ਥੀਏਟਰ ਨਹੀਂ ਕੀਤਾ ਜਾਂ ਕੋਈ ਵੀ ਵਰਕਸ਼ਾਪ ਨਹੀਂ ਕੀਤੀ ਤੇ ਆਸਾਨੀ ਨਾਲ ਕੰਮ ਮਿਲ ਸਕਦਾ।
ਇਹ ਨਾ ਅੱਜ ਕੱਲ੍ਹ ਕਹਿਣਾ ਹੋਰ ਤਰ੍ਹਾਂ ਦਾ ਔਡ ਲੱਗਦਾ ਹੁਣ, ਕਿਉਂਕਿ ਮੈਂ ਦੋ ਬੰਨੇ ਵੇਖਦਾ। ਹੁਣ ਦਲਜੀਤ ਜੀ ਨੇ ਕੋਈ ਐਕਸਪੀਰੀਅੰਸ ਨਹੀਂ ਕੀਤਾ, ਕਿਤੋਂ ਨਹੀਂ ਉਹਨਾਂ ਟ੍ਰੇਨਿੰਗ ਲਈ, ਪਰ ਮੈਂ ਖੁਦ ਉਹਦਾ ਫੈਨ ਹਾਂ।
ਵਰਕਸ਼ਾਪ ਨਹੀਂ ਹੈ, ਹਾਂ। ਹੂੰ ਪਰ ਉਹਨਾਂ ਦੀ ਲਾਈਫ ਸਕਿੱਲਸ ਹੈਗੇ ਆ ਨਾ, ਉਹਨਾਂ ਦੀ ਉਹਦਾ ਲਾਈਫ ਐਕਸਪੀਰੀਅੰਸ ਇੰਨੇ ਹੈਗੇ,
ਪਰ ਐਕਟਿੰਗ 'ਚ ਨਾ ਅਮਰਿੰਦਰ ਜੀ ਨੂੰ ਚਲੋ ਝੱਲਣਾ ਪਿਆ, ਕੁਝ ਫਿਲਮਾਂ ਫਲॉਪ ਹੋਈਆਂ, ਪਰ ਕਈ ਜਿੰਨੇ ਵੀ ਅੱਜ ਸਾਰੇ ਉਹ ਸਿੰਗਰ ਹੀਰੋ, ਐਮੀ ਜੀ ਜਾਂ ਜੋ ਵੀ ਆ, ਗਿੱਪੀ ਜੀ, ਇਹਨਾਂ ਨੇ ਕਿਤੋਂ ਟ੍ਰੇਨਿੰਗਾਂ ਨਹੀਂ ਲਈਆਂ, ਪਰ ਚੱਲ ਰਹੇ ਨੇ।
ਹਾਂ ਜੀ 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 ਬਿਲਕੁਲ ਹੂੰ ਹੂੰ ਹਾਂ, ਲੋਕ ਪਸੰਦ ਕਰ ਰਹੇ ਨੇ। ਹਾਂ,
ਹੁਣ ਇੱਥੇ ਮੈਂ ਕੀ ਕਹਾਂ ਵੀ ਨਹੀਂ ਐਨ ਐਸ ਡੀ ਜਾਓ ਜਾਂ ਥੀਏਟਰ ਕਰੋ ਜਾਂ ਉਹ, ਇਹ ਨਹੀਂ ਕਹਿ ਸਕਦਾ। ਹੁਣ ਮੈਂ ਤੇਤੀ ਸਾਲ ਹੋ ਗਏ ਥੀਏਟਰ ਕਰਦਿਆਂ ਤੇ ਮੈਨੂੰ ਜਿਹੜਾ ਮੈਂ ਮਕਾਮ ਚਾਹੁੰਦਾ ਸੀ ਉਹ ਨਹੀਂ ਮਿਲਿਆ।
ਉਹ ਨਹੀਂ ਮਿਲਿਆ ਜੀ।
ਭਾਵੇਂ ਮੈਂ ਬਹੁਤ ਵਧੀਆ actor ਹੋਊਂਗਾ ਤੇ ਘਰੇ ਹੋਊਂਗਾ, ਮੈਂ ਫਿਲਮਾਂ 'ਚ ਤਾਂ ਨਹੀਂ ਨਾ। ਲੋਕੀ ਜਦੋਂ ਪਸੰਦ ਕਰਨਗੇ ਤੁਹਾਨੂੰ, ਤੁਸੀਂ ਉਦੋਂ ਵਧੀਆ ਹੁੰਦੇ ਹੋ ਨਾ।
ਬਿਲਕੁਲ ਹੂੰ
ਸੋ ਇਹਦਾ ਹੁਣ ਕੋਈ ਪਾਰਟਿਕੂਲਰ ਤਰੀਕਾ ਨਹੀਂ ਹੈਗਾ ਜਿਹੜਾ ਦੱਸ ਸਕਦੇ। ਹਾਂ, ਇੱਕ ਅਮਿਤਾਭ ਬੱਚਨ ਤੇ ਨਸੀਰ ਜੀ ਦੀ ਇੰਟਰਵਿਊ ਸੁਣੀ ਸੀ ਕਿ ਨਸੀਰ ਜੀ ਨੇ ਕਿਹਾ ਕਿ मैंने दुनिया का हर काम कर लिया, हर रोल कर लिया, पर मैं ਅਮਿਤਾਭ ਬੱਚਨ नहीं बन सका।
ਹੂੰ ਹਾਂ
ਕਰੇਜ਼, ਉਹ ਕਰੇਜ਼ ਹੁੰਦਾ ਤੇ ਉਹ ਜਿਹੜੀ ਚੀਜ਼ ਆ, ਵੇਖੋ, ਸ਼ੋਹਰਤ, ਪੈਸਾ, ਬੁਲੰਦੀ, ਇਹ ਹਰ ਬੰਦੇ ਦੇ ਲਾਲਚ ਹੁੰਦੇ ਨੇ ਤੇ ਕੋਈ ਸਬਰ ਸੰਤੋਖ ਵਾਲੇ ਹੁੰਦੇ ਨੇ ਤੇ ਕੋਈ ਮੇਰੇ ਵਾਂਗੂ ਮਨ ਮਾਰ ਕੇ ਤੇ ਆਸ ਨਾਲ ਬੈਠੇ ਹੁੰਦੇ, ਕੋਈ ਨਹੀਂ, ਇੱਕ ਦਿਨ ਸਾਡਾ ਆਏਗਾ, ਇੱਕ ਦਿਨ ਸਾਡਾ ਆਏਗਾ, ਤੇ ਉਸ ਤਰੀਕੇ ਦਾ ਹੁੰਦਾ।
ਜੀ। ਹੂੰ ਹੂੰ
ਮੈਂ ਇਹ ਵੇਖੋ ਜੀ, ਮਿਹਨਤ ਤੇ ਵਾਕਿਆ ਹੀ ਮਿਹਨਤ ਨਾਲ ਬੰਦਾ ਸ਼ਿੰਗਾਰਿਆ ਜਾਂਦਾ ਵਾ, ਨਿਖਰਦਾ ਵਾ, ਉਹ ਕਰਨੀ ਚਾਹੀਦੀ ਆ।
ਹੂੰ
ਥੀਏਟਰ ਨਾਲ ਤੁਹਾਨੂੰ ਗੁਣ ਆਉਂਦੇ ਆ, ਕਿਹੜੇ ਕਰੈਕਟਰ ਨੂੰ ਕਿਵੇਂ ਢਾਲਣਾ, ਥੀਏਟਰ ਵੀ ਕਰਨਾ ਚਾਹੀਦਾ ਵਾ।
ਜੀ।
ਤੇ ਉਹ ਜਿਹੜੀ ਮੈਂ ਦਲਜੀਤ ਜੀ, ਗਿੱਪੀ ਸਾਹਿਬ ਜਾਂ ਕਿਉਂਕਿ ਉਹਨਾਂ ਕੋਲ ਦੂਜਾ ਹੁਨਰ ਸੀ ਗਾਇਕੀ, ਹੁਣ ਅੱਜ ਕੱਲ ਤੀਜਾ ਹੁਨਰ ਚੱਲ ਪਿਆ।
ਹੂੰ
ਤੁਹਾਡੇ ਇੰਸਟਾ ਤੇ ਫਾਲੋਅਰ ਕਿੰਨੇ ਆ?
ਬਿਲਕੁਲ।
ਕਿੰਨੇ ਆ?
ਮੈਨੂੰ ਯਾਦ ਨਹੀਂ।
ਮਤਲਬ ਇੰਨੇ ਲੱਖਾਂ 'ਚ ਆ, ਹਜ਼ਾਰਾਂ 'ਚ?
ਨਹੀਂ ਨਹੀਂ ਸਰ, ਮੇਰਾ ਅਕਾਊਂਟ ਪਬਲਿਕ ਨਹੀਂ ਹੈ, ਮੇਰਾ ਤਾਂ ਪ੍ਰਾਈਵੇਟ ਆ, ਤਾਂ ਮੈਨੂੰ ਫਰਕ ਨਹੀਂ ਪੈਂਦਾ।
ਅੱਛਾ, ਅੱਜ ਕੱਲ ਤੀਜਾ ਮੀਡੀਆ ਹੈਗਾ ਕਿ ਇੰਸਟਾ ਤੇ ਤੁਹਾਡੇ ਹਜ਼ਾਰਾਂ 'ਚ ਜੇ ਫਾਲੋਅਰ ਹੋਣ, ਤੁਹਾਨੂੰ ਫੱਟ ਫਿਲਮਾਂ ਵਾਲੇ ਲੈ ਲੈਂਦੇ ਵੀ ਇਹਦੀ ਫਿਲਮ ਇਸ ਤਰ੍ਹਾਂ ਵਿਕੇਗੀ।
ਹਾਂ,
So film making is not for the entertainment or for the message, it's how to get money out of it.
Commercial ਕਿਵੇਂ ਹੋ ਸਕਦਾ, ਵਿਕ ਕਿਵੇਂ ਸਕਦਾ?
Commercial ਕਿਵੇਂ ਹੋ ਸਕਦਾ ਤੇ ਉਹ ਦਿਖਤਾ ਵਿਕਤਾ। ਸੋ ਇਹ ਵਿਕਤਾ ਤੱਕ ਹੀ ਸੀਮਿਤ ਹੈ, ਆਰਟ ਨਾਲ ਥੋੜਾ ਜਿਹਾ ਘੱਟ ਤਾਲੁਕ ਹੈ ਸਾਡੇ ਸਿਨੇਮੇ ਦਾ।
ਜੀ ਹਾਂ, ਪਰ ਫਿਰ ਵੀ ਮਿਹਨਤ ਜ਼ਰੂਰੀ ਹੈ।
ਮਿਹਨਤ ਤੇ ਫਿਰ ਵੀ ਜ਼ਰੂਰੀ ਹੈ। ਸੋ ਮਤਲਬ ਇੰਸਟਾ ਤੇ ਹੁਣ ਲੋਕੀ ਰੋਜ਼ ਹੀ ਰੀਲਾਂ ਪਾਈ ਜਾ ਰਹੇ, ਉਹਨਾਂ ਨੂੰ ਪੈਸੇ ਵੀ ਆਉਂਦੇ ਆ ਤੇ ਨਾਲ ਉਹਨਾਂ ਨੂੰ ਫਿਲਮਾਂ ਵਾਲੇ ਵੀ ਫਿਲਮ ਲੈ ਲੈਂਦੇ ਆ।
ਹਾਂ ਹੂੰ
ਸੋ ਮਿਹਨਤ ਤੇ ਕਿਤੇ ਨਾ ਕਿਤੇ ਕੰਮ ਆਉਂਦੀ ਆ। ਉਹ ਹੁਣ ਇੰਸਟਾ ਤੇ ਵੀ ਮਿਹਨਤ ਕਰਨੀ ਪੈਂਦੀ ਆ। ਤੇ ਜਿਹੜੀ ਮੈਂ ਗਿੱਪੀ, ਐਮੀ ਜਾਂ ਦਲਜੀਤ ਜੀ ਦੀ ਗੱਲ ਕੀਤੀ ਆ, ਇਹਨਾਂ ਨੇ ਸਿੰਗਿੰਗ 'ਚ ਮਿਹਨਤ ਕੀਤੀ ਹੋਈ ਆ ਤੇ ਉਹ ਮਿਹਨਤ ਰੰਗ ਦੂਸਰਾ ਵਿਖਾ ਰਹੀ ਆ।
ਮਿਹਨਤ ਕੀਤੀ ਹੈ। ਹਾਂਜੀ ਹਾਂਜੀ।
ਸੋ ਉਹ ਦੋਵੇਂ ਰੰਗ ਆ ਜਾਂਦੇ ਆ, ਕਿਉਂਕਿ ਹੈ ਤੇ ਸਕੀਆਂ ਭੈਣਾਂ ਹੀ ਆ ਨਾ ਗਾਇਕੀ ਤੇ ਐਕਟਿੰਗ ਤੇ।
ਆਲਰੇਡੀ ਫੈਨ ਬੇਸ ਬਣਿਆ ਹੋਇਆ ਉਹਨਾਂ ਦਾ।
ਹਾਂ, ਔਰ ਐਕਚੁਅਲੀ ਪਹਿਲਾਂ ਦੌਰ 'ਚ ਜਦੋਂ ਅਸ਼ੋਕ ਕੁਮਾਰ ਸਾਹਿਬ ਜੀ ਦਾ ਦੌਰ ਸੀ, ਉਦੋਂ ਸਿੰਗਿੰਗ ਕਰਨੀ ਜ਼ਰੂਰੀ ਹੁੰਦੀ ਸੀ actor ਲਈ, ਤੇ ਅੱਜ ਵੀ ਆ, ਪਰ ਚਲੋ ਐਨੀ how.
ਜੀ ਹਾਂ, ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡਾ ਫੈਮਿਲੀ ਟਾਈਮ ਲਿੱਤਾ ਅਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਵਧੀਆ ਗੱਲ ਆ। ਤੇ
ਸੋ ਜੀ ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਨਵੇਂ ਚਿਹਰੇ ਦੇ ਨਾਲ, ਉਦੋਂ ਤੱਕ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਦੇਖਦੇ ਰਹੋ ਡਾਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।